ਜੀ ਨਹੀਂ ਲੱਗੀ ਜਾਂਦਾ ਨਾ ਕੁੜੀ ਬਿਨਾਂ।
ਕਿੱਥੇ ਯਾਰ, ਤੂੰ ਕਿਉਂ ਹੁਣ ਆਏ ਮੂੰਹ ਬਣਾਇਆਗਾ?
ਮੇਰੇ ਤਾਂ ਆਪ ਦਿਲ ਜਿਹਾ ਫਸੀ ਜਾਂਦਾ, ਮੈਂ ਤਾਂ ਜੀ ਕਰਦਾ ਕੁੜੀ ਨੂੰ ਲਿਆਵਾਂ।
ਆ ਗਏ ਪੁੱਤ ਮਨਿੰਦਰ ਤੁਸੀਂ?
ਹੁਣ ਨਹੀਂ ਕੋਈ
ਹਾਂਜੀ ਮੰਮੀ।
ਕੀ ਹੋ ਗਿਆ? ਆਜੋ ਬਹਿ ਜਾਓ।
ਪੁੱਤ ਲਾਡੀ, ਬਸ ਪੁੱਤ ਬੈਠਣਾ ਤਾਂ ਕੀ ਹੈ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਨੂੰ ਬੱਸ ਚੜਾਇਆ, ਮੈਂ ਕੱਪੜੇ ਪਾ ਲਏ ਬੈਗ 'ਚ।
ਕਿੱਥੇ ਕਿੱਥੇ ਜਾਣਾ ਮੰਮੀ?
ਕਿਉਂ?
ਮੈਂ ਪੁੱਤ ਘਰੇ ਜਾ ਕੇ ਆਉਣੀ ਆ, ਦੇਖੀ ਮੇਰਾ ਨਾ ਜੀ ਜਾ ਨਹੀਂ ਲੱਗਦਾ ਉਰੇ, ਮੈਨੂੰ ਆਇਆ ਵੀ ਤੈਨੂੰ ਪਤਾ ਹੀ ਹੈ ਘਰ ਦੀ ਯਾਦ ਤਾਂ ਆਉਂਦੀ ਹੀ ਹੁੰਦੀ ਹੈ ਨਾ।
ਓਹੋ, ਘਰ ਕਿਹੜਾ ਭੱਜਿਆ ਜਾਣ ਲੱਗਿਆ ਮੰਮੀ ਜੀ, ਤੁਸੀਂ ਇੱਥੇ ਰਹੋ, ਠੀਕ ਹੈ? ਇੱਥੇ ਤਾਂ ਆਪਾਂ ਇੰਨੇ ਜਾਣੇ ਆ, ਮਨ ਹੋਰ ਹੋ ਜਾਂਦਾ, ਉੱਥੇ ਇਕੱਲੇ ਬੰਦੇ ਦਾ ਕੀ ਜੀ ਲੱਗੂਗਾ?
ਕੋਈ ਨਾ ਪੁੱਤ, ਮੈਂ ਦੇਖਦੀ ਆ, ਮੈਂ ਫੇਰ ਆ ਜਾਊਂਗੀ, ਇਹੀ ਜੀ ਕਿਹੜੀ ਗੱਲ ਹੈ, ਪਰ ਹੁਣ ਮੈਨੂੰ ਇੱਕ ਵਾਰੀ ਜਾ ਲੈਣ ਦੇ, ਨਾ ਤਾਂ ਮੈਨੂੰ ਨੀਂਦ ਆਉਂਦੀ ਹੈ ਰਾਤ ਨੂੰ।
ਮੰਮੀ ਉੱਥੇ ਕਿਹੜਾ ਕੱਲੀ ਨੀਂਦ ਆ ਜੂਗੀ ਤੈਨੂੰ? ਮੈਨੂੰ ਐਂ ਦੱਸ, ਉੱਥੇ ਕੱਲੀ ਕੀ ਕਰੇਂਗੀ? ਕੰਧਾਂ ਨੂੰ ਟੱਕਰਾਂ ਮਾਰੇਂਗੀ ਕੱਲੀ ਉੱਥੇ?
ਮੇਰੀ ਗੱਲ ਸੁਣ ਪੁੱਤ, ਨਾਲੇ ਫਿਰ ਉਰੇ ਬੈਠੇ ਆ ਕੁਝ ਬਣਦਾ ਵੀ ਨਹੀਂ, ਤੈਨੂੰ ਪਤਾ ਤਾਂ ਹੈਗਾ, ਜੇ ਉਧਰੋਂ ਕੁਝ ਬਣਦਾ ਤਾਂ ਠੀਕ ਆ, ਨਹੀਂ ਉਹ ਕੁੜੀ ਨਾਲ ਮੈਂ ਗੱਲ ਕਰੂੰਗੀ, ਹਰਮਨ ਨਾਲ, ਜਿਹੜੀ ਪਹਿਲਾਂ ਤੇਰੀ ਸਹੇਲੀ ਉਹ ਆਈ ਨਹੀਂ ਸੀ ਜਿਹਨੇ ਸਾਰਾ ਕੁਝ ਸੈੱਟ, ਉਹ ਉਹਦੇ ਨਾਲ ਗੱਲ ਕਰੂੰਗੀ ਪੁੱਤ ਮੈਂ ਜਾ ਕੇ।
ਹਾਂ ਹਾਂ ਮੰਮੀ, ਉਹਦੇ ਨਾਲ ਆਪਾਂ ਗੱਲ ਕਰ ਆਵਾਂਗੇ ਜਾ ਕੇ।
ਉਹੀ ਤਾਂ ਗੱਲ ਹੈ, ਨਾਲੇ ਮੈਂ ਗੱਲ ਕਰੀ ਹੈ ਜੀ ਹੈਪੀ ਨਾਲ, ਉਹ ਕਹਿੰਦਾ ਸੀ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਤੱਕ ਤਰੀਕ ਪਊਗੀ, ਜਦੋਂ ਤਰੀਕ ਪੈ ਗਈ ਉੱਥੇ ਉਹ ਨਾ ਪੇਸ਼ ਹੋਈ ਜਨਾਨੀ ਤਾਂ ਬਸ ਆਪੇ ਨਾਲ ਸਾਰਾ ਕੁਝ ਠੀਕ ਹੋ ਜਾਊਗਾ।
ਮੰਮੀ ਡੈਡੀ ਚਾਰ ਪੰਜ ਦਿਨ ਬਾਹਰ ਨਿਕਲ ਹੀ ਆਊਗਾ ਹੈ, ਫਿਰ ਤੁਸੀਂ ਜਾ ਵੜਿਓ ਘਰੇ।
ਹਾਂ
ਕੋਈ ਨਾ ਪੁੱਤ, ਫਿਰ ਇਹ ਵੀ ਵਧੀਆ ਜੇ ਚਾਰ ਪੰਜ ਦਿਨਾਂ ਨੂੰ ਨਿਕਲਿਆ ਹੋਊਗਾ ਉੱਥੋਂ, ਮੈਂ ਫਿਰ ਘਰ ਦੀ ਸਫਾਈ ਸਫੂਈ ਕਰ ਲੂੰਗੀ ਜਾ ਕੇ।
ਤੇ ਮੈਂ ਕਰਵਾ ਦੂੰਗੀ ਮੰਮੀ ਤੁਹਾਡੇ ਨਾਲ ਜਾ ਕੇ, ਜਾਣ ਦੀ ਕੀ ਕਾਹਲੀ ਹੋਈ ਪਈ ਹੈ ਤੁਹਾਨੂੰ?
ਪੁੱਤ ਤੂੰ ਮੰਨਦਾ ਕਾਹਤੋਂ ਨਹੀਂ ਹੈ? ਮੇਰਾ ਜੀ ਜਾ ਨਹੀਂ ਲੱਗਦਾ ਲਾਡੀ ਪੁੱਤ, ਮੈਨੂੰ ਚੜਾ ਕੇ ਆ ਬਸ।
ਲੈ
ਮੰਮੀ ਮੰਮੀ ਨੇ ਤਾਂ ਨਹੀਂ ਕੁਛ ਕਿਹਾ?
ਲੈ ਉਹਨੇ ਮੈਨੂੰ ਕੀ ਕਹਿਣਾਗਾ, ਉਹਨੇ ਨਹੀਂ ਮੈਨੂੰ ਕੁਝ ਕਿਹਾ।
ਚੱਲ ਕੋਈ ਗੱਲ ਨਹੀਂ, ਫਿਰ ਦੇਖ ਲਓ ਹੁਣ ਕੀ ਕਹਿ ਸਕਦੇ ਆ।
ਤੁਸੀਂ ਫਿਰ ਫਿਰ ਜੇ ਮੰਮੀ ਐ ਕਰੋ ਕਿ ਮੰਮੀ ਜੇ ਨਾ ਜੀ ਲੱਗੇ ਨਾ ਫੋਨ ਕਰ ਦੇ, ਤੁਹਾਨੂੰ ਉੱਥੋਂ ਚੜਾ ਲਿਆਉਣਗੇ ਪਿੰਡੋਂ।
ਹਾਂ ਹਾਂ ਮੈਂ ਕਰ ਦੂੰਗੀ ਫੋਨ।
ਜੇ ਤੂੰ ਕਹਿੰਦੀ ਮੈਂ ਵੀ ਤੇਰੇ ਨਾਲ ਹੀ ਚੱਲ ਵੜਦੀ ਆ।
ਲੈ ਹੈ ਪੁੱਤ, ਓਹੋ
ਹਾਂ ਮੈਂ ਵੀ ਐਂ ਕਹਿੰਦਾ ਸੀ ਤੂੰ ਨਾਲ ਜਾ ਵੜਾ ਇੱਕ ਦੋ ਦਿਨ, ਉੱਥੇ ਵਧੀਆ ਜੀ ਲੱਗੇ ਰਹੂ।
ਹਾਂ
ਤੁਸੀਂ ਕੀ ਕਰੋਗੇ ਉੱਥੇ, ਤੁਸੀਂ ਇੱਥੇ ਘਰੇ ਰਹੋ, ਠੀਕ ਆ, ਮੈਂ ਵਗ ਜੂੰਗੀ, ਕੋਈ ਗੱਲ ਨਹੀਂ, ਮੈਨੂੰ ਬਸ ਬੱਸ ਚੜਾਇਆ ਕੱਲੀ ਲਾਡੀ,
ਚੱਲ ਕੋਈ ਨਹੀਂ, ਹੋ ਜਾਓ ਤਿਆਰ ਫਿਰ ਮੈਂ ਚੜਾਇਆ
ਠੀਕ ਹੈ।
ਨਾ ਤੁਸੀਂ ਪਿੰਡ ਹੀ ਛੱਡਿਆ ਫਿਰ ਮੰਮੀ ਨੂੰ।
ਛੱਡਿਆ ਹੋਣਾ।
ਓਹੋ ਪਿੰਡ ਕੀ ਕਰਨ ਜਾਊਗਾ, ਮੈਂ ਤਾਂ ਬਸ ਇੱਥੋਂ ਅੱਡੇ ਤੋਂ ਚਾੜ ਦੋ, ਕੁਛ ਨਹੀਂ ਹੁੰਦਾ। ਹੋਰ
ਚੱਲ ਠੀਕ ਹੈ ਫਿਰ
ਕੋਈ ਗੱਲ ਨਹੀਂ, ਤੁਸੀਂ ਕਰ ਲਓ ਫਿਰ ਬੈਗ ਪੈਕ ਤੇ ਚੜਾਇਆ ਮੈਂ।
ਆ ਜਾਓ ਫਿਰ, ਬੈਠਾ ਮੈਂ ਇੱਥੇ ਗੱਡੀ ਬਾਹਰ ਹੀ ਖੜੀ ਹੈ।
ਪੁੱਤ ਮੈਂ ਤਾਂ ਕੱਪੜੇ ਕੁੱਪੜੇ ਪਾ ਰੱਖੇ ਨੇ, ਮੈਂ ਬਸ ਚੱਕ ਕੇ ਲਿਆਉਣੀ ਆ ਬੈਗ।
ਚੱਕ
ਚੰਗਾ
ਠੀਕ।
ਚੱਕ ਲਿਓ।
ਹਾਂ।
ਮੰਮੀ ਨੂੰ ਕੀ ਹੋ ਗਿਆ ਇੱਕਦਮ?
ਉਹ ਨਹੀਂ ਜੀ ਲੱਗਦਾ ਹੁੰਦਾ ਯਾਰ ਕਈ ਵਾਰੀ, ਹੁਣ ਆਪਾਂ ਕਿੰਨਾ ਕੁ ਟਾਈਮ ਜਾ ਕੇ ਕਿਤੇ ਹੋਰ ਰਹਿ ਲੈਂਦੇ ਹਾਂ। ਮੇਰੀ ਗੱਲ ਸੁਣ, ਮੈਂ ਉਦੋਂ ਗਿਆ ਸੀਗਾ, ਦੋ ਚਾਰ ਦਿਨ ਰਿਹਾ, ਮੈਨੂੰ ਤਾਂ ਆਪ ਨੀਂਦ ਆਉਣੋਂ ਹਟ ਗਈ ਸੀਗੀ। ਆਪਦੇ ਘਰ ਬਿਨਾਂ ਕਿੱਥੇ ਯਾਰ ਟੇਕ ਆਉਂਦੀ ਹੈ।
ਫਿਰ ਵੀ ਹੁਣ ਮੰਮੀ ਤੇ ਮੇਰੇ ਨਾਲ ਨਾ ਜੀ ਲੱਗੂ ਤਾਂ ਹੋਰ ਕਿਹਦੇ ਨਾਲ ਲੱਗੂਗਾ? ਮੈਨੂੰ ਤਾਂ ਐਂ ਜਿਹੀ ਲੱਗੀ ਜਾਂਦਾ ਵੀ ਮੰਮੀ ਵਾਲੀ ਗੱਲ ਤੋਂ ਤਾਂ ਨਹੀਂ ਗੁੱਸਾ ਕਰ ਗਈ।
ਉਹ ਨਹੀਂ ਕਾਹਨੂੰ, ਬਾਕੀ ਨਾ ਇਹ ਪੁਰਾਣੀਆਂ ਬੁੜੀਆਂ ਹੀ ਹੁੰਦੀਆਂ ਨੇ, ਹੈਂ, ਧੀ ਦੇ ਘਰ ਦਾ ਪਾਣੀ ਪੂਣੀ ਨਹੀਂ ਪੀਂਦੇ ਹੁੰਦੇ। ਇਹ ਤਾਂ ਫਿਰ ਵੀ ਇੱਥੇ ਚਾਰ ਪੰਜ ਦਿਨ ਲਾ ਗਈ, ਤੂੰ ਐਂ ਸ਼ੁਕਰ ਕਰ।
ਮੈਨੂੰ ਤਾਂ ਐਂ ਟੈਨਸ਼ਨ ਵੀ ਮੰਮੀ ਉੱਥੇ ਇਕੱਲੀ ਕੀ ਕਰੂਗੀ ਨਾਲੇ।
ਚੱਲ ਕੋਈ ਨਾ ਫਿਰ, ਜੇ ਨਾ ਮਨ ਲੱਗਿਆ ਉੱਥੇ, ਇੱਥੇ ਫੇਰ ਆ ਜੂਗੀ, ਨਹੀਂ ਫਿਰ ਤੂੰ ਗੇੜਾ ਮਾਰਿਆ ਆਈਂ।
ਦੇਖ ਲਓ, ਮੈਂ ਦੇਖਦੀ ਚਲ ਤੂੰ ਚਾਹ ਪਾਣੀ ਬਣਾ ਕੇ ਦੇ ਦਾਂ ਮੰਮੀ।
ਹੂੰ।
ਹੈਂ?
ਨਾਲੇ ਗੱਲ ਸੁਣ, ਤੂੰ ਕਹਿੰਦੀ ਸੀ ਐਂ ਵੀ ਮੈਂ ਜਾ ਕੇ ਜਵਾਕ ਨੂੰ ਚੱਕ ਲਿਆਉਣੀ ਆ ਉੱਥੋਂ, ਹੁਣ ਕਿਵੇਂ ਚੱਕ ਲਿਆਂਗੀ?
ਹੂੰ।
ਸਾਰੀ ਲਿਖ ਪੜ੍ਹ ਉੱਥੇ ਹੋ ਗਈ, ਹੁਣ ਤਾਂ ਜਵਾਕ ਨੂੰ ਭੁੱਲ ਜਾ ਬਸ। ਜੇ ਤੂੰ ਕਦੇ ਮਿਲਣਾ ਹੁੰਦਾ ਮੈਂ ਜਾ ਕੇ ਮਿਲਾ ਲਿਆ ਕਰੂੰਗਾ।
ਨਹੀਂ, ਉਹ ਤਾਂ ਵੈਸੇ ਹੀ ਕਹਿ ਰਹੀ ਸੀ, ਮੈਨੂੰ ਪਤਾ ਲੈ ਕੇ ਤਾਂ ਕਿੱਥੋਂ ਆ ਸਕਦੇ ਆ ਹੁਣ ਜਦੋਂ ਕਾਗਜ਼ਾਂ 'ਚ ਹੀ ਉਹਨਾਂ ਦੀ ਹੋ ਗਈ।
ਉਹੀ ਤਾਂ ਗੱਲ ਆ ਨਾ, ਹੁਣ ਉਹਨਾਂ ਨੂੰ ਉਹਦੇ ਵਿੱਚ ਮੋਹ ਪਾਉਣ ਦੇ। ਕਿਉਂ? ਕਿਉਂਕਿ ਹੁਣ ਤਾਂ ਜਿਹੜੇ ਉਹਨੂੰ ਪਾਲਣਗੇ ਉਹੀ ਉਹਦੇ ਮਾਂ-ਬਾਪ ਆ।
ਨਾਲੇ ਆਏ ਆ, ਆਪਾਂ ਕਿਹੜਾ ਬਗਾਨਿਆਂ ਨੂੰ ਦਿੱਤੀ ਆ, ਮੈਨੂੰ ਪਤਾ ਉਹ ਆਪਣੇ ਨਾਲੋਂ ਵੱਧ ਪਿਆਰ ਉਹਨੂੰ ਕਰਨਗੇ। ਹਰਪ੍ਰੀਤ ਤਾਂ ਤੁਹਾਨੂੰ ਪਤਾ ਨਾ ਜਵਾਕ ਲਈ ਕਿੰਨਾ ਤਰਸਦੀ ਆ।
ਉਹੀ ਤਾਂ ਗੱਲ ਮੈਂ ਤੈਨੂੰ ਕਹੀ ਜਾਂਦਾ ਨਾ, ਤੂੰ ਫਿਕਰ ਨਾ ਕਰ, ਦੇਖ ਲਈ ਤੂੰ ਆਪਣੇ ਨਾਲੋਂ ਵੱਧ ਖਿਆਲ ਰੱਖਣਗੇ ਉਹਦਾ ਉਹ।
ਹਾਂ, ਇਹਨਾਂ ਤਾਂ ਮੈਨੂੰ ਭਰੋਸਾ ਹੈਗਾ ਹਰਪ੍ਰੀਤ ਤੇ, ਨਾਲੇ ਕਾਲੇ ਵੀਰੇ ਤੇ।
ਹੂੰ। ਚੱਲ ਤੂੰ ਦੇਖ ਮੰਮੀ ਕੀ ਕਰਨ ਲੱਗ ਗਈ ਅੰਦਰ ਹੈਂ।
ਚਲੋ।
ਨਾਲੇ ਪੁੱਛ ਲਈ ਕੀ ਹੈ, ਮੇਰੇ ਸਾਹਮਣੇ ਨਾ ਦੱਸ ਦੇ।
ਆਇਆ ਪੁੱਤ, ਉਹ ਗੁਰਨੂਰ ਨਾ ਮੈਨੂੰ ਬੈਗ ਚੱਕਣ ਨਹੀਂ ਦਿੰਦਾ। ਆਏ ਪੁੱਤ।
ਆ ਜਾਓ।
ਨਾ ਪਹਿਲਾਂ ਮੈਨੂੰ ਐਂ ਦੱਸ, ਦਿੰਨੀਆਂ ਕਿਹੜਾ ਫੋਨ ਖੜਕਾ ਦਿੰਨੀ, ਕਦੇ ਤੜਕੀ, ਕਦੇ ਦੁਪਹਿਰੇ, ਕਦੇ ਹੱਥ ਨੇ। ਰਾਤ ਗਿਆਰਾਂ ਵਜੇ ਫੋਨ ਲਾ ਰੱਖਿਆ। ਮੈਂ ਨਾਨਕੇ ਨਹੀਂ ਗਈ ਹੋਈ ਹੈਗੀ, ਤੈਨੂੰ ਵੀ ਪਤਾ ਮੈਂ ਕਿੱਥੇ ਗਈ ਹੋਈ ਆਂ।
ਨਹੀਂ ਕੀ ਕਰੀਏ, ਸਾਨੂੰ ਵੀ ਸਬਰ ਨਹੀਂ ਆਉਂਦਾ, ਅਸੀਂ ਪੁੱਛਦੇ ਆਂ ਵੀ ਕੰਮ ਹੋ ਗਿਆ।
ਹੂੰ, ਜੇ ਕੰਮ ਹੋ ਤੁਹਾਨੂੰ ਦੱਸੂਗੀ, ਪੈਸੇ ਲੈਣੇ ਨੇ ਮੈਂ ਤੁਹਾਡੇ ਤੋਂ। ਜੇ ਇਹ ਹਾਲਾਤ ਰਹੇ ਮੈਨੂੰ ਤਾਂ ਲੱਗਦਾ ਨੀ ਵੀ ਕੰਮ ਤੁਸੀਂ ਪੂਰ ਚੜਨ ਦਿਓਗੇ। ਪਹਿਲੀ ਉਹਨਾਂ ਨੂੰ ਸ਼ੱਕ ਹੋ ਜੂ ਮੇਰੇ ਤੇ, ਹਟਦੀ ਨਹੀਂ ਹੈਗੀ ਪੰਗੇ ਲੈਣੋਂ।
ਨਹੀਂ ਨਹੀਂ ਭੈਣੇ, ਅਸੀਂ ਫੋਨ ਨਹੀਂ ਕਰਦੇ ਹੁਣ ਤੈਨੂੰ। ਐਂ ਦੱਸ ਦੇ ਕਿੰਨੇ ਕੁ ਦਿਨਾਂ ਤੱਕ ਸਾਡਾ ਕੰਮ ਹੋ ਜੂ?
ਕੀ ਗੱਲ ਸਟੈਂਪ ਤੇ ਲਿਖ ਕੇ ਦੇਵਾਂ ਵੀ ਐਨੇ ਦਿਨ ਲੱਗਣਗੇ? ਨਾਲੇ ਤੂੰ ਤਾਂ ਉਦੋਂ ਐਂ ਕਹਿੰਦੀ ਤੀ, ਕਹਿੰਦੀ ਉਹਨਾਂ ਦਾ ਟੱਬਰ ਤਾਂ ਸਾਰੀ ਭੋਲਾ ਭੰਡਾਰ ਹੈਗਾ। ਉਹ ਬੁੜੀ ਦੇਖੀ ਆ ਅੱਗ ਦੀ ਨਾਲ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ।
ਨਹੀਂ ਉਹਦਾ ਤਾਂ ਮੈਨੂੰ ਪਤਾ ਹੈ, ਉਹਦੇ ਮਾਰੀ ਤਾਂ ਮੈਂ ਇੱਥੋਂ ਤੱਕ ਆਈ ਐ। ਨਹੀਂ ਮੈਨੂੰ ਕੀ ਲੋੜ ਸੀ?
ਬੋਲਣ ਨੂੰ ਤਾਂ ਤੇਰੇ ਗਿੱਠ ਦੀ ਜੀਭ ਲੱਗੀ ਐ, ਬੁੜੀ ਤਾਂ ਤੇਥੋਂ ਬੱਸ 'ਚ ਹੋਈ ਨਹੀਂ ਹੈਗੀ।
ਨਹੀਂ ਤਾਂ ਹੀ ਤਾਂ ਆਹ ਹੂਲਾ ਪੱਕਿਆ ਹੈ, ਤੇਰੀਆਂ ਮਿੰਨਤਾਂ ਕਰਦੇ ਆਂ ਅਸੀਂ।
ਤਾਂ ਹੀ ਕਹਿਣੀ ਆ, ਮੇਰੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ, ਨਾ ਮੈਨੂੰ ਫੋਨ ਕਰਨ ਦੀ ਲੋੜ। ਜਿਹੜਾ ਕੰਮ ਮੈਂ ਕਰਨਾ ਨਾ ਮੈਨੂੰ ਪਤਾ ਹੈ, ਤੂੰ ਮੈਨੂੰ ਜ਼ਿਆਦਾ ਨਾ ਸਮਝਾ।
ਨਾ ਜੇ ਤੈਨੂੰ ਫੋਨ ਨਾ ਕਰਾਂਗੇ ਸਾਨੂੰ ਕਿਵੇਂ ਪਤਾ ਲੱਗੂ?
ਜਦੋਂ ਕੰਮ ਹੋਊ ਤਾਂ ਦੁਨੀਆ ਨੂੰ ਪਤਾ ਲੱਗੂ, ਸਾਨੂੰ ਕੱਲਿਆਂ ਨੂੰ ਕੀ ਪਤਾ ਲੱਗੂ?
ਮੰਮੀ, ਕੌਣ ਹੈ ਇਹ ਇੰਨਾ ਰੌਲਾ ਪਾ ਰੱਖਿਆ?
ਨਹੀਂ ਇਹੀ ਤਾਂ ਹੈਗੀ ਹੈ ਪੁੱਤ, ਜਿਹੜੀ ਤੇਰੇ ਸਹੁਰਿਆਂ ਦੇ ਘਰੇ ਭੇਜੀ ਐ, ਇਹੀ ਕੰਮ ਕਰੂ ਸਾਰਾ।
ਅੱਛਾ ਅੱਛਾ।
ਇਹ
ਇਹ ਮੇਰੀ ਕੁੜੀ ਹੈ ਭੈਣੇ, ਜਿਹੜੀ ਉਹਨਾਂ ਦੇ ਵਿਆਹੀ ਹੈ।
ਅੱਛਾ ਅੱਛਾ, ਸੋਹਣੀ ਸੁਨੱਖੀ ਤਾਂ ਤੂੰ ਬਥੇਰੀ ਐ। ਨਾ ਕੀ ਗੱਲ, ਸਹੁਰਾ ਪਰਿਵਾਰ ਤੇਥੋਂ ਆਪਦੀਆਂ ਉਂਗਲਾਂ ਤੇ ਨਚਾਇਆ ਨਹੀਂ ਗਿਆ?
ਮੇਰੀ ਗੱਲ ਸੁਣੋ ਜੀ, ਜਿਹੜਾ ਕੰਮ ਤੁਹਾਨੂੰ ਕਿਹਾ ਨਾ ਉਹ ਤੁਸੀਂ ਇੱਕ ਦੋ ਦਿਨਾਂ ਤੱਕ ਕਰ ਦਿਓ, ਬਹੁਤਾ ਲੇਟ ਨਾ ਕਰੋ। ਨਾਲੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਮੇਰਾ ਸਾਰਾ ਟੱਬਰ ਉੱਥੇ ਕਿਵੇਂ ਦਾ ਹੈ। ਉਹ ਬੁੜੀ ਦੇਖੀ ਹੈ ਕਿੰਨੀ ਚਲਾਕ ਹੈ, ਬਾਕੀ ਤਾਂ ਸਾਰੇ ਮਗਰ ਲੱਗ ਜਾਂਦੇ ਨੇ, ਬਸ ਇੱਕ ਉਹੀ ਹੱਥ 'ਚ ਨਹੀਂ ਹੁੰਦੀ ਹੈਗੀ।
ਜਦੋਂ ਤੈਨੂੰ ਪਹਿਲੀ ਪਤਾ ਤੀ ਵੀ ਬੁੜੀ ਐਨੀ ਚਲਾਕ ਐ, ਹੱਥ 'ਚ ਨਹੀਂ ਹੁੰਦੀ, ਮੋਹ ਪਿਆਰ ਨਾਲ ਬੁੜੀ ਦੇ ਢਿੱਡ 'ਚ ਵੜ ਜਾਂਦੀ, ਫਿਰ ਕਿੱਧਰ ਜਾਂਦੀ ਉਹ?
ਓਹੋ ਨਹੀਂ ਭੈਣੇ, ਬਥੇਰੇ ਹੀ ਬੜੀ ਸੀ ਢਿੱਡ 'ਚ, ਤੈਨੂੰ ਪਤਾ ਹੈ ਇਹੋ ਜਿਹੀਆਂ ਗੱਲ ਸੁਣਦੀਆਂ ਹੁੰਦੀਆਂ।
ਨੀ ਕਾਹਨੂੰ ਭੈਣੇ, ਹੁਣ ਚਾਹੇ ਕੁਛ ਮਰਜ਼ੀ ਕਰ ਰਹੀ ਆ, ਅੱਜ ਕੱਲ ਦੇ ਪੜ੍ਹੇ ਲਿਖੇ ਜਵਾਕਾਂ ਨੂੰ ਨਾ ਤਾਂ ਰਹਿਣਾ ਸਹਿਣਾ ਵੀ ਨਹੀਂ ਆਉਂਦਾ ਹੁੰਦਾ ਵੀ ਪ੍ਰੇਮ ਪਿਆਰ ਨਾਲ ਕਿਵੇਂ ਸਹੁਰਿਆਂ ਦੇ ਘਰ ਰਹੀ ਜਾਂਦਾ। ਨਾ ਆਹ ਰਹੀ ਗੱਲ ਜਿਹੜਾ ਤੂੰ ਕਹਿੰਦੀ ਆ ਨਾ ਛੇਤੀ ਤੋਂ ਛੇਤੀ ਕੰਮ ਕਰੋ, ਦੇਖ ਮੱਥੋਂ ਇੰਨੀ ਛੇਤੀ ਤਾਂ ਕੰਮ ਨਹੀਂ ਹੋਣਾ, ਜੇ ਕੋਈ ਹੋਰ ਕਰਦਾ ਕੰਮ ਉਹ ਤੋਂ ਕਰਾ ਲਓ, ਆਪਣੇ ਤਾਂ ਫਿਰ ਹੱਥ ਖੜੇ ਨੇਗੇ।
ਨਹੀਂ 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 ਭੈਣੇ, ਹੋਰ ਕਿਸੇ ਤੋਂ ਕੀ ਤੋਂ ਕਰਾ ਲਈਏ? ਹੁਣ ਤੈਨੂੰ ਤਾਂ ਸਾਰਾ ਭੇਤ ਦੇਤਾ ਸੀ, ਜੀ ਜੀ ਨੂੰ ਥੋੜਾ ਦੱਸਾਂਗੇ ਇਹੋ ਜਿਹੀਆਂ ਗੱਲਾਂ।
ਚੱਲ ਠੀਕ ਹੈ ਫਿਰ, ਮੇਰੇ ਤੇ ਗੱਲ ਛੱਡ ਦੋ, ਤੁਸੀਂ ਐਵੇਂ ਹੁਣ ਖਿਚੜੀ ਵਾਂਗੂ ਰਿੱਝੀ ਜਾਂਦੀ ਰਹਿੰਦੀ ਹੋ।
ਕੋਈ ਨਾ, ਤੁਸੀਂ ਗੁੱਸਾ ਕਿਉਂ ਕਰਦੇ ਹੋ? ਚਾਹੇ ਜਿੰਨੇ ਮਰਜ਼ੀ ਦਿਨ ਲੱਗਣ, ਬਸ ਸਾਡਾ ਕੰਮ ਕਰ ਦਿਓ। ਮੈਨੂੰ ਤਾਂ ਜਵਾਕ ਚਾਹੇ ਜਿਉਂਦਾ ਦੇ ਦੇ ਦਿਓ ਚਾਹੇ ਮਰਿਆ ਹੋਇਆ।
ਜਿਉਂਦਾ ਦੇ ਜੋ ਚਾਹੇ ਮਰਿਆ ਹੋਇਆ, ਇੰਨਾ ਸੌਖਾ ਨਹੀਂ ਹੈਗਾ ਕਿਸੇ ਦੇ ਜਵਾਕ ਨੂੰ ਮਾਰਨਾ। ਟਾਈਮ ਤਾਂ ਲੱਗਦੀ ਐ, ਗੇਮ ਤਾਂ ਮਾੜੀ ਮੋਟੀ ਘਮਾਉਣੀ ਪੈਂਦੀ ਐ।
ਨਾ ਤੈਨੂੰ ਰੁਪਈਏ ਕਾਹਦੇ ਵਾਸਤੇ ਦਿੱਤੇ ਆ? ਮਾਰਨ ਵਾਸਤੇ ਦਿੱਤੇ ਆ?
ਰੁਪਈਏ ਦੇ ਕੇ ਤੈਂ ਮੈਨੂੰ ਮੁੱਲ ਨਹੀਂ ਖਰੀਦ ਲਿਆ। ਕਿੰਨੇ ਦਿਨ ਹੋ ਗਏ ਮੈਂ ਵੀ ਆਪਣਾ ਘਰ-ਬਾਰ ਛੱਡੀ ਬੈਠੀ ਆ, ਮੈਂ ਕੋਈ ਜੁੱਲੀ ਚੱਕ ਨਹੀਂ ਹੈਗੀ ਵੀ ਕਦੇ ਇੱਥੇ ਡੇਰਾ ਲਾ ਲਿਆ ਕਦੇ ਇੱਥੇ ਲਾ ਲਿਆ।
ਉਹ ਕੀ ਗੱਲ ਹੋ ਗਈ? ਹੋ ਗਿਆ ਕੰਮ?
ਹਾਂ ਹੋ ਗਿਆ।
ਮੈਂ ਫੋਨ ਤੇ ਫੋਨ ਕਰੀ ਜਾਂਦਾ, ਫੋਨ ਤਾਂ ਚੱਕ ਲੈ।
ਨਾ ਕੀ ਗੱਲ?
ਬੇ ਤਾਂ ਪਹਿਲੇ ਹੀ ਲੜੀ ਜਾਂਦੀ ਆ ਫੋਨ ਪਿੱਛੇ।
ਕੀ ਹੋ
ਇੱਧਰ ਤਾਂ ਇਹਨਾਂ ਨੇ ਮੇਰਾ ਖੂਨ ਪੀ ਰੱਖਿਆ, ਦੇ ਫੋਨ ਲੈ ਫੋਨ, ਇੱਕ ਰਹਿੰਦਾ ਖੁੰਦਾ ਤੂੰ ਫੋਨ ਖੜਕਾਈ ਜਾਂਦਾ ਰਹਿਣਾ।
ਉਹ ਫਿਰ ਦਿਨ ਬਾਹਲੇ ਹੋ ਗਏ ਨਾ, ਹੁਣ ਇੰਨਾ ਟਾਈਮ ਕਹਿੰਦਾ ਕਿ ਮੂੰਹ ਚ- ਮੂੰਹ ਨਹੀਂ ਚੱਕੀ ਮੈਂ ਤੁਹਾਡੇ।
ਪਹਿਲਾਂ ਮੈਨੂੰ ਐਂ ਦੱਸ, ਜਿਨ੍ਹਾਂ ਦੇ ਘਰੇ ਮੈਂ ਗਈ ਹੋਈ ਆ ਉਹਨਾਂ ਨੇ ਅਗਲੇ ਨੇ ਮੈਨੂੰ ਕੁਰਸੀ ਤੇ ਤਾਂ ਬਿਠਾਇਆ ਨਹੀਂ ਹੋਇਆ ਵੀ ਭਾਈ ਤੂੰ ਬਸ ਇੱਥੇ ਬੈਠੀ ਰਹਿ, ਏਸੀ ਤੇਰੇ ਕਮਰੇ 'ਚ ਲੱਗਿਆ ਹੋਇਆ ਹੈਗਾ। ਕੰਮਕਾਰ ਕਰਦੀ ਆ ਮੈਂ ਵੀ, ਗੋਲੀ ਬਣ ਕੇ ਰਹਿ ਰਹੀ ਆ ਉਹਨਾਂ ਦੇ ਘਰੇ।
ਉਹ ਯਾਰ ਪੈਸੇ ਵੀ ਤੈਨੂੰ ਤਾਂ ਹੀ ਦਿੱਤੇ ਆ, ਕੰਮ ਇਹੋ ਜਿਹੇ ਕਰਨੇ ਪੈਂਦੇ ਹੁੰਦੇ ਜੇ ਪੈਸੇ ਲੈਣੇ ਆਪਾਂ।
ਫਿਰ ਉਹਨਾਂ ਦੇ ਸਾਹਮਣੇ ਆਈਫੋਨ ਨਹੀਂ ਨਾ ਕੱਢ ਸਕਦੀ ਮੈਂ, ਰੌਲਾ ਇਹੀ ਹੈ।
ਉਹ ਥੋੜਾ ਜਿਹਾ ਪਰਦੇ ਨਾਲ ਗੱਲ ਕਰ ਲਿਆ ਕਰਨਾ ਸਾਈਡ ਤੇ ਹੋ ਕੇ, ਜਿਹੜਾ ਬੰਦਾ ਦੱਸ ਤਾਂ ਦੇਵੇ ਸਾਨੂੰ ਆਇਆ ਹੋਗਾ ਕਿਤੇ ਫਸਣ ਆ ਗਈ ਹੋਵੇ, ਫੋਨ ਨਹੀਂ ਚੱਕਦੀ।
ਮੈਨੂੰ ਐਂ ਦੱਸੋ, ਤੁਸੀਂ ਬਹਾਨਾ ਕਿਹੜਾ ਲਾ ਕੇ ਗਏ ਹੋ ਉਹਨਾਂ ਦੇ ਘਰੇ?
ਤੈਂ ਕੀ ਲੈਣਾ, ਉਹ ਕੰਮ ਮੇਰਾ ਹੈ।
ਉਹ ਯਾਰ ਆਪਾਂ ਤਾਂ ਕੰਮ ਹੋਇਆ ਲੈਣਾਗਾ, ਦੱਸ ਤੂੰ ਬਹਾਨੇ ਤੋਂ ਕੀ ਲੈਣਾਗਾ ਵਿੱਚ?
ਨਾਲੇ
ਮੈਂ ਤਾਂ ਉਂਝ ਹੀ ਪੁੱਛਿਆ ਜੀ, ਇਹ ਚ ਮੈਂ ਕੀ ਮਾੜਾ ਬੋਲਤਾ?
ਨਹੀਂ ਅੱਜ ਕੱਲ ਦੀਆਂ ਨਾ ਮੈਨੂੰ ਪਤੀ ਹੈ, ਇਹ ਨਹੀਂ ਪਤਾ ਆਪਦੇ ਘਰਾਂ ਨਾਲ ਮਾਰ ਕੇ ਮਿੱਠੀਆਂ ਜਿਹੀਆਂ ਗੱਲਾਂ ਉਹਨੂੰ ਦੱਸ ਦੇ।
ਆਹੋ, ਮੈਂ ਤੁਹਾਨੂੰ ਇਹੋ ਜਿਹੀ ਲੱਗਦੀ ਆ?
ਨਹੀਂ ਨਹੀਂ,
ਮੈਂ ਤਾਂ ਉਹਨੂੰ ਮਾਰਨ ਨੂੰ ਫਿਰਦੀ ਆ ਤੇ ਮੈਂ ਉਹਨੂੰ ਗੱਲਾਂ ਦੱਸਾਂਗੀ ਜਾ ਕੇ?
ਨਹੀਂ ਕੋਈ ਪਤਾ ਨਹੀਂ ਹੈਗਾ।
ਐਡੀ ਪਾਗਲ ਨਹੀਂ ਹੈਗੀ ਮੈਂ।
ਨਹੀਂ ਨਹੀਂ, ਮੈਨੂੰ ਐਂ ਦੱਸੋ ਤੁਸੀਂ ਪ੍ਰੀਤੋ ਜੀ, ਇੱਥੇ ਕਿਵੇਂ ਆਉਣਾ ਹੋਇਆ?
ਇੱਥੇ ਤਾਂ ਮੈਂ ਤਾਂ ਆਈ ਤੀ ਵੀ ਮੈਨੂੰ ਫੋਨ ਤੁਸੀਂ ਇੰਨੇ ਨਾ ਕਰਿਆ ਕਰੋ। ਹੁਣ ਉਹਨਾਂ ਦੇ ਸਾਹਮਣੇ ਮੈਂ ਫੋਨ ਚੱਕ ਨਹੀਂ ਸਕਦੀ, ਜੇ ਉਹਨਾਂ ਨੇ ਮੈਨੂੰ ਫੋਨ ਤੇ ਗੱਲ ਕਰਦਿਆਂ ਨੂੰ ਸੁਣ ਲਿਆ ਫਿਰ ਕੀ ਕਰਾਂਗੇ? ਨਾ ਇੱਧਰ ਦੇ ਨਾ ਉੱਧਰ ਦੇ।
ਚੱਲ ਕੋਈ ਨਾ, ਹੁਣ ਤੈਨੂੰ ਅਸੀਂ ਫੋਨ ਨਹੀਂ ਲਾਉਂਦੇ, ਹੁਣ ਤਾਂ ਤੂੰ ਸਾਨੂੰ ਆਪ ਹੀ ਆ ਕੇ ਦੱਸੀ।
ਚੱਲ ਫੋਨ ਬਸ ਤੁਸੀਂ ਆਪਦੇ ਹਿਸਾਬ ਨਾਲ ਕੰਮ ਕਰ ਦਿਓ ਜਲਦੀ ਤੋਂ ਜਲਦੀ। ਟਾਈਮ ਕਿੰਨਾ ਕੁ ਲੱਗ ਜੂ? ਵੈਸੇ ਦੇਖ ਹੀ ਲਿਆ ਹੋਣਾ ਤੁਸੀਂ ਪਰਿਵਾਰ ਤੱਕ ਕਿਵੇਂ ਕੀ ਮਾਹੌਲ ਆ।
ਪਰਿਵਾਰ ਵੀ ਦੇਖ ਲਿਆ, ਸਾਰਾ ਕੁਝ ਦੇਖ ਲਿਆ। ਦੇਖ ਜੇ ਸੋਨੂੰ ਜ਼ਿਆਦੇ ਕਾਹਲੀ ਆਪਦਾ ਜੀ ਤੋਂ ਮਰਜ਼ੀ ਕੰਮ ਕਰਾਓ, ਜਿਹੜੇ ਮੇਰੇ ਤੇ ਪੈਸੇ ਆ ਗਏ ਮੈਂ ਦੇਖ ਕੰਮ ਕਰਨ ਨੂੰ ਤਾਂ ਮੈਂ ਮੁੱਕਰਦੀ ਨਹੀਂ ਹੈਗੀ। ਆ ਤਾਂ ਤੁਸੀਂ ਹੁਣ ਹਟਦੇ ਨਹੀਂ ਹੈਗੇ, ਫਿਰ ਕੁਛ ਨਾ ਕੁਛ ਬੋਲੀ ਜਾਂਦੇ ਹੋਗੇ।
ਉਹ ਨਹੀਂ ਨਹੀਂ ਜੀ, ਇਹੋ ਜਿਹੀ ਗੱਲ ਕਾਹਨੂੰ ਆ, ਕੋਈ ਪੈਸੇ ਦੀ ਤਾਂ ਗੱਲ ਹੀ ਨਹੀਂ, ਕੋਈ ਪੈਸੇ ਤਾਂ ਹੋਰ ਲੈ ਲਓ ਚਾਹੇ। ਮੈਂ ਐਂ ਪੁੱਛਦਾ ਤੁਹਾਨੂੰ ਵੀ ਕੰਮ ਕਿੰਨੇ ਟਾਈਮ ਚ ਹੋ ਜਾਊਗਾ?
ਕੰਮ ਨੂੰ ਤਾਂ ਦੇਖ ਟਾਈਮ ਲੱਗੂਗੀ, ਹੁਣ ਜੇ ਤਾਂ ਕੋਈ ਗੱਲ ਹੋਰ ਹੋਵੇ ਫਿਰ ਤਾਂ ਮਿੰਟਾਂ ਸਕਿੰਟਾਂ 'ਚ ਵੀ ਕੰਮ ਨਿਬੜ ਜੇ। ਹੁਣ ਗੱਲ ਹੈਗੀ ਜਵਾਕ ਦੀ, ਇੱਕ ਉਹਨਾਂ ਦੀ ਬੁੜੀ ਜੀ ਤੋਤੇ ਵਰਗੇ ਨੱਕ ਵਾਲੀ ਬਹੁਤ ਹਰਾਮਣ ਹੈ, ਬਹੁਤ ਤੇਜ਼ ਹੈ।
ਸਹੀ ਗੱਲ ਹੈ।
ਉਹ ਬੁੜੀ ਬੁੜੀ ਵਾਲਾ।
ਉਹਦੇ ਕਰਕੇ ਤਾਂ ਸਾਰਾ ਪਵਾੜਾ ਪੈਂਦਾ।
ਹਾਂ।
ਬਸ ਫਿਰ ਤੂੰ ਐਂ ਸੋਚ ਲਈ ਬੁੜੀ ਦੀ ਛਾਲ ਚਕਾਉਣੀ ਆ ਪਹਿਲਾਂ, ਉਹਨੂੰ ਕਰਦੀ ਆ ਆਪਦੇ ਕਾਬੂ 'ਚ, ਜੇ ਨਾ ਕਾਬੂ 'ਚ ਹੋਈ ਮੈਨੂੰ ਤਾਂ ਐਂ ਲੱਗਦਾ ਵੀ ਪਹਿਲਾਂ ਉਸੇ ਦਾ ਗਲ ਦੱਬਾਂ।
ਇਹ ਵੀ ਗੱਲ ਠੀਕ ਹੈ ਜੀ। ਹਾਂ,
ਬਾਕੀ ਬਬਲੂ, ਤੇਰੇ ਕੋਲੇ ਰਮਜ ਹੋਊਗੀ, ਤੈਨੂੰ ਵੱਧ ਪਤਾ ਹੈਗਾ, ਜ਼ਿਆਦਾ ਟਾਈਮ ਲੈ ਕੇ ਆਈ ਆ, ਤੂੰ ਦੱਸ ਦੇ ਮਾੜਾ ਜਿਹਾ ਪ੍ਰੀਤੋ ਨੂੰ ਕਿੱਡੀ ਗੱਲ ਆ, ਕੋਈ ਨਾ ਕੋਈ ਬਿਉਂਤਬੰਦੀ ਨਵੀਂ ਹੁੰਦੀ ਆ, ਤੇਰਾ ਦਿਮਾਗ ਉੱਠ ਜਾਂਦਾ ਕੁਛ।
ਉਹ ਬਸ ਬਸ ਕਰ, ਇਹਨੂੰ ਕੁਛ ਨਹੀਂ ਪਤਾ ਹੈਗਾ, ਇਹ ਸਿਰਫ ਫੋਨਾਂ ਜੋਗੀਆਂ ਨੇ, ਬਸ ਇੱਕ ਚੈਟ ਕਰਨੀ ਜਾਣਦੀਆਂ ਨੇ ਜਾਂ ਫੋਨਾਂ ਤੇ ਗੱਲਾਂ ਕਰਨੀਆਂ ਜਾਣਦੀਆਂ ਨੇ, ਇਹਨਾਂ ਨੂੰ ਇਹ ਚੀਜ਼ਾਂ ਦਾ ਕੁਛ ਨਹੀਂ ਪਤਾ ਹੈਗਾ।
ਮੈਂ ਪ੍ਰੀਤ ਮੈਡਮ ਇਸੇ ਟੱਬਰ 'ਚ ਰਹੀ ਹਾਂ ਤੇ ਮੈਨੂੰ ਸਾਰਾ ਕੁਝ ਪਤਾ ਹੈ।
ਗੱਲ ਤਾਂ ਠੀਕ ਹੈ।
ਅੱਛਾ
ਮਨਿੰਦਰ ਤੇ ਆਕਾਸ਼ ਤਾਂ ਉਦੋਂ ਹੀ ਵੱਸ 'ਚ ਹੋ ਜਾਂਦੇ, ਉਦੋਂ ਹੀ ਮਗਰ ਲੱਗ ਜਾਂਦੇ ਨੇ, ਪਰ ਉਹ ਬੁੜੀ ਚਲਾਕ ਹੈ, ਉਹ ਨੀ ਕਿਸੇ ਦੇ ਹੱਥ ਵਸ ਆਉਂਦੀ ਹੈਗੀ।
ਬਸ ਫਿਰ ਜੇ ਤੈਨੂੰ ਇੰਨਾ ਪਤੀ ਹੈ, ਪਹਿਲਾਂ ਮੈਂ ਬੁੜੀ ਨੂੰ ਆਪਦੇ ਵੱਸ 'ਚ ਕਰਦੀ ਆ, ਬਾਕੀ ਕੰਮ ਮੈਂ ਬਾਅਦ 'ਚ ਹੀ ਦੇਖੂੰ ਕੀ ਬਣਦਾ ਹੈਗਾ।
ਉਹ ਚਲੋ ਆਂਟੀ, ਤੁਸੀਂ ਨਾ ਵਾਰੀ ਵਾਰੀ ਫੋਨ ਨਾ ਕਰਿਆ ਕਰੋ, ਇਹ ਤੋਂ ਬਾਅਦ ਮੈਂ ਆਪੇ ਪੁੱਛ ਲੂੰਗਾ ਜਿਹੜੀ ਗੱਲ ਹੋਈ ਤੁਹਾਨੂੰ ਮੈਂ ਦੱਸ ਦੂੰਗਾ, ਤੁਸੀਂ ਇਹਨੂੰ ਹੈਰਾਨ ਨਾ ਕਰੋ, ਠੀਕ ਹੈ ਨਾ?
ਨਾ ਹੁਣ ਨਹੀਂ ਕਰਦੇ ਅਸੀਂ।
ਫੋਨ
ਠੀਕ ਹੈ,
ਕੋਈ ਨਾ।
ਬਾਰ-ਬਾਰ ਕਰ।
ਸੋਨੂੰ ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ, ਜਦੋਂ ਕੰਮ ਹੋ ਗਿਆ ਜਾਂ ਕਿਸੇ ਚੀਜ਼ ਦੀ ਲੋੜ ਹੋਈ, ਕੋਈ ਗੱਲ ਦੱਸਣੀ ਜਾਂ ਪੁੱਛਣੀ ਹੋਈ, ਮੈਂ ਆਪ ਫੋਨ ਕਰੂੰ, ਪਰ ਮੈਨੂੰ ਫੋਨ ਨਾ ਕਰਿਓ।
ਬਸ ਠੀਕ ਹੈ,
ਬਸ ਠੀਕ ਹੈ ਜੀ।
ਚਲੋ ਠੀਕ ਹੈ ਜੀ।
ਬਸ ਠੀਕ ਹੈ, ਹੁਣ ਨਹੀਂ ਕਰਦੇ ਅਸੀਂ ਫੋਨ।
ਹਾਂ,
ਬ-
ਤੂੰ ਐਂ ਕਰ, ਚਾਹ ਦੀ ਘੁੱਟ ਕਰ ਦੇ ਤੇਰੀ ਆਂਟੀ ਨੂੰ।
ਹਾਂਜੀ, ਮੈਂ ਚਾਹ ਬਣਾ ਕੇ ਲਿਆਉਂਦੀ।
ਚਾਹ ਪਾਣੀ ਦਾ ਨਾਂ ਨਹੀਂ ਲਿਆ, ਅੱਧਾ ਘੰਟਾ ਹੋ ਗਿਆ ਇੱਥੇ ਬੈਠੀ ਨੂੰ।
ਨਹੀਂ ਚੱਲ ਕੋਈ ਨਾ, ਉਹ ਤਾਂ ਤੂੰ ਹੀ ਗਰਮ ਹੋ ਗਈ ਹੈ।
ਨਹੀਂ ਗਰਮ ਕਿਉਂ ਨਾ, ਮੈਂ ਤਾਂ ਉਹਨੂੰ ਵਿਚਾਰੀ ਨੂੰ, ਉਹ ਮਨਿੰਦਰ ਕੁੜੀ ਚਲੋ ਨਰਮ ਹੈਗੀ, ਉਹਨੂੰ ਵੀ ਮੈਂ ਝੂਠ ਬੋਲ ਕੇ ਆਈ ਆ, ਮੈਂ ਕਿਹਾ ਮੜ ਜਾ,
ਹਾਂ, ਨਹੀਂ ਨਰਮ ਨਰਮ ਕੋਈ ਨਹੀਂ, ਉਹ ਉਸੇ ਨੇ ਤਾਂ ਮੇਰੀ ਧੀ ਨੂੰ ਕਢਾਇਆ, ਤੈਨੂੰ ਕਿਵੇਂ ਲੱਗਦੀ ਹੈ? ਬਹੁਤ ਚੱਕਵੀਂ ਆ ਉਹ।
ਨਿਊ ਹੀ ਲੱਗਦਾ।
ਆਂਟੀ ਕੋਈ ਗੱਲ ਨਹੀਂ, ਸਾਰਾ ਕੁਝ ਇਹਨੂੰ ਪਤਾ ਹੈਗਾ, ਬੜੀ ਤੇਜ਼ ਆ ਇਹ ਦੁਨੀਆ, ਘਾਟ ਘਾਟ ਦਾ ਪਾਣੀ ਪੀਤਾ ਵਾ ਇਹਦਾ। ਤੈਨੂੰ ਪਤਾ ਨਾ ਕਾਲੀ ਦੁਨੀਆ ਦੀ ਪ੍ਰਧਾਨ ਆ ਇਹ ਹੈ।
ਹਾਂ, ਇਹ ਤਾਂ ਚੱਲ ਮੈਨੂੰ ਗੱਲਾਂ ਤੋਂ ਹੀ ਪਤਾ ਲੱਗ ਗਿਆ, ਤੇਜ਼ ਜਨਾਨੀ ਐ।
ਤੂੰ ਹਾਂ ਬਸ ਤੂੰ ਫੋਨ ਨਾ ਕਰ, ਜਿਹੜੀ ਗੱਲ ਆ ਇਹਦੀ ਗੱਲ ਵੀ ਸਹੀ ਆ।
ਹੂੰ, ਠੀਕ ਹੈ, ਨਹੀਂ ਕਰਦੀ। ਹਾਂ
ਹਾਂ, ਜਿਵੇਂ ਵਾਰੀ ਵਾਰੀ ਆਪਾਂ ਫੋਨ ਲਾਈ ਜਾਂਦੇ ਆ, ਬੰਦਾ ਉੱਥੇ ਹੀ ਫੜਿਆ ਜਾਂਦਾ, ਨਾਲ ਦੀ ਨਾਲ ਕੋਈ ਨਾ ਕੋਈ ਵੱਜ ਪਿਆ ਹੈਂ।
ਹਾਂ, ਨਾ ਨਾ, ਆਪਾਂ ਹੁਣ ਨਹੀਂ ਲਾਉਂਦੇ, ਹੁਣ ਤੂੰ ਕਹਿ ਤਾ ਨਾ, ਅਸੀਂ ਫੋਨ ਇੱਕ ਵਾਰਾ ਵੀ ਨਹੀਂ ਲਾਉਂਦੇ ਤੈਨੂੰ।
ਬਸ ਲੋੜ ਨਹੀਂ ਹੈਗੀ ਫੋਨ ਕਰਨ ਦੀ।
ਹਾਂ, ਤੇ ਫਿਰ ਇੱਕ ਗੱਲ ਦੱਸ, ਹੋਰ ਤੈਨੂੰ ਕੁਝ ਪੁੱਛਿਆ ਦੱਸਿਆ ਉਹਨਾਂ ਨੇ?
ਨਹੀਂ ਬਥੇਰਾ ਰੋਜ਼ ਹੀ ਵਕੀਲਣੀ ਮੰਗੂ ਦੀ, ਜਿਹੜੀ ਕੁੜੀ ਦੀ ਸੱਸ ਹੈ ਸੋਡੀ ਦੀ, ਰੋਜ਼ੇ ਲੱਗ ਜਾਂਦੀ ਹੈ, ਤੇਰੇ ਘਰ ਪਰਿਵਾਰ ਕੀ ਹੈ, ਤੂੰ ਆਏਂ ਕਿਉਂ ਫਿਰਦੀ ਐ, ਤੂੰ ਕਿਤੇ ਊਂ ਨਾ ਲੁੱਟ ਫੁੱਟ ਕੇ ਲੈ ਜੇ, ਬਹੁਤ ਗੱਲਾਂ ਕਰਦੀ ਆ ਉਹ, ਉਹੀ ਨਹੀਂ ਮਾਨ ਹੈਗੀ ਕੱਲੀ।
ਕੀ ਕਹਿੰਦੇ ਸੀ? ਹਾਂ ਹਾਂ ਹਾਂ, ਅੱਛਾ,
ਇਹ ਤੋਂ ਬਾਅਦ ਪ੍ਰੀਤੋ ਜੀ ਉਹਦਾ ਨੰਬਰ ਲਾਉਣਾ ਕਿਹੜਾ ਜਵਾਕ ਹੈ ਨਾ ਵਿਚਾਲੇ, ਪਹਿਲਾਂ ਇਹਦਾ ਕੰਡਾ ਕੱਢਣਾ, ਉਸ ਤੋਂ ਬਾਅਦ ਹੌਲੀ ਹੌਲੀ ਲੈ ਕੇ ਚੇਨ ਤੇ ਚੜਾਉਣੀ ਹੋ ਗਈ ਆ। ਇਹ ਤੋਂ ਬਾਅਦ ਉਹ ਵੀ ਦੱਸ ਦਿਓ ਮੈਨੂੰ ਚਾਰਜ ਕਿੰਨਾ।
ਚੱਲ ਕੋਈ ਨਾ ਕੋਈ ਨਾ ਕੋਈ ਨਾ, ਪਹਿਲਾਂ ਇੱਕ ਕੰਮ ਤਾਂ ਬਣ ਜਾਣ ਦੋ।
ਚੁੱਪ
ਹਾਂ,
ਹਾਂ, ਉਹੀ ਤਾਂ ਕਹਿੰਦਾ ਮੈਨੂੰ,
ਕਰ, ਪਹਿਲਾਂ ਜਵਾਕ ਦਾ ਤਾਂ।
ਇੱਕ ਕੰਮ ਬਣ ਜਾਣ ਦੋ, ਇੰਨਾ ਜ਼ਿਆਦਾ ਤੱਤਾ ਨਹੀਂ ਲੱਗਿਆ ਕਰਦੇ।
ਹਾਂ,
ਉਹ ਗਰਮੀ ਵਾਲੀ ਆ, ਮੈਨੂੰ ਉਹਨਾਂ ਤੇ ਪੁੱਛੋ ਨਾ ਤੁਸੀਂ।
ਚੱਲ ਕੋਈ ਨਾ।
ਜਦੋਂ ਇਹਨੇ ਜ਼ਿੰਮੇਵਾਰੀ ਲੈ ਲਈ ਨਾ, ਆਪਣਾ ਕੰਮ ਹੋ ਜੂ।
ਬਸ ਠੀਕ।
ਹਾਂ, ਤੇ ਹੋਰ ਤਾਂ ਨਹੀਂ ਕੋਈ ਗੱਲ ਕਹਿੰਦੇ ਸੀ ਤੈਨੂੰ?
ਨਾ ਨਾ, ਮੈਨੂੰ ਕੀ ਕਹਿਣਗੇ ਉਹ, ਮੈਂ ਕਿਹੜਾ ਉਹਨਾਂ ਦੇ ਮੂਹਰੇ ਬੋਲਦੀ ਆ।
ਟਿਕਾਣਾ ਟਕੂਣਾ ਕਿੱਥੋਂ ਦਾ ਦੱਸਿਆ ਤੁਸੀਂ?
ਐਂ ਕਹਤੀ ਵੀ ਨਾਲ ਦੇ ਪਿੰਡ ਤੋਂ ਹੀ ਆ।
ਫੇਰ ਠੀਕ ਹੈ,
ਹਾਂ,
ਉਹ ਤਾਂ ਇਹਦੀ ਸਿਰਦਰਦੀ ਆਂਟੀ ਆਪਾਂ ਤਾਂ
ਫੇਰ ਠੀਕ ਹੈ। ਮੈਂ ਕਿਹਾ ਕਈ ਵਾਰ ਇਸ ਪਿੰਡ ਦਾ ਕਹੇ ਤੇ ਅਗਲਾ ਪੜਤਾਲ ਕਰ ਲੇ ਵੀ ਕਿੱਥੇ ਜੇ ਘਰ ਹੈ, ਕਿੱਥੇ ਜੇ ਉਹ ਐਂ ਕਹਿਨੀ ਹੈ।
ਇਹਦੀ ਪੜਤਾਲ ਕੌਣ ਚਾਰ ਦੇਸ਼ਾਂ 'ਚ ਨਹੀਂ ਹੋਈ ਇਹਦੀ ਪੜਤਾਲ ਤਾਂ ਪਿੱਛੇ ਆਪਾਂ ਕਿੱਥੋਂ ਕਰਾ ਦਿਆਂਗੇ।
ਕਾਹਨੂੰ ਹੋਵੇ।
ਇੰਨੀਆਂ ਕੱਚੀਆਂ ਗੋਲੀਆਂ ਨਹੀਂ ਖੇਡਦੀ ਮੈਂ, ਰੋਜ਼ ਦੀ ਕੰਮ ਹੈ ਸਾਡਾ ਇਹ।
ਠੀਕ ਹੈ,
ਹੂੰ
ਬਸ ਫਿਰ ਤਾਂ ਤੁਹਾਨੂੰ ਸਾਰਾ ਹਿਸਾਬ ਹੀ ਹੈ।
ਮੰਮੀ, ਅੰਦਰ ਆ ਕੇ ਚਾਹ ਪੀ ਲਓ ਤੁਸੀਂ ਸਾਰੇ ਜਣੇ।
ਠੀਕ ਹੈ, ਚੱਲ ਆ ਜਾ, ਅੰਦਰ ਆ ਜਾ,
ਚਲੋ ਮੈਂ ਤਾਂ ਜਾਨਾ ਗਾ, ਮੈਨੂੰ ਤਾਂ ਥੋੜਾ ਕੰਮ ਆਗਾ।
ਚਲੋ।
ਚੱਲ ਤੂੰ ਪਾਣੀ ਪਾ।
ਪੀ ਲੈ ਚਾਹ ਘੁੱਟ ਤੂੰ ਵੀ।
ਨਹੀਂ ਨਹੀਂ, ਮੈਂ ਨਹੀਂ ਪੀਂਦਾ, ਉਹ ਟਾਈਮ ਥੋੜਾ ਮੇਰੇ ਕੋਲੇ।
ਚਾਹ ਤਾਂ ਪੀ ਕੇ ਜਾਈ।
ਚੱਲ ਤੁਸੀਂ ਇਹ ਤੋਂ ਬਾਅਦ ਫੋਨ ਨਾ ਕਰੋ, ਠੀਕ ਹੈ ਨਾ ਪ੍ਰੀਤ ਨੂੰ?
ਠੀਕ ਹੈ, ਠੀਕ ਹੈ।
ਹੋਰ ਚਲੋ ਠੀਕ ਆ।
ਆ ਜਾ ਅੰਦਰ ਆ ਜਾ।
ਲੈ ਅਕੇ ਮੈਂ ਆਈ ਤੇਰੇ, ਤੂੰ ਚੜ ਬੈਠੀ ਬਨੇਰੇ। ਮੈਂ ਤਾਂ ਤੇਰੇ ਘਰੋਂ ਆਈ ਆ ਕੁੜੀ, ਜਿੰਦਾ ਲੱਗਿਆ ਪਿਆ ਸੀ, ਕਿੱਧਰ ਗਈ ਸੀ ਤੂੰ?
ਹਾਂ ਭੈਣੇ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਬਸ ਜਾਣਾ ਕਿੱਥੇ ਸੀਗਾ, ਮਨਿੰਦਰ ਤੇ ਪ੍ਰਾਹੁਣਾ ਆ ਕੇ ਲੈ ਗਏ ਸੀ ਮੈਨੂੰ ਵੀ ਚੱਲ ਘਰੇ ਕੱਲੀ ਰਹੇਂਗੀ, ਹੋਰ ਕਿੱਥੇ ਜਾਣਾ ਸੀ ਮੈਂ।
ਅੱਛਾ, ਪ੍ਰਾਹੁਣਾ ਆ ਗਿਆ ਸੀ?
ਹੋਰ ਹੁਣ ਤਾਂ ਬਦਲ ਗਿਆ ਪ੍ਰਾਹੁਣਾ।
ਅੱਛਾ।
ਤੈਨੂੰ ਪਤਾ ਕੀ ਹੋਇਆ? ਬੁਲਬੁਲ ਨੇ ਜ਼ਹਿਰ ਪਾ ਦੇਣੀ ਸੀ ਉਹਨਾਂ ਦੀ ਚਾਹ 'ਚ।
ਅੱਛਾ।
ਪਾ ਦੇਣੀ ਕੀ, ਪਾ ਹੀ ਦਿੱਤੀ ਸੀ। ਉਹ ਤਾਂ ਪ੍ਰਾਹੁਣੇ ਨੇ ਦੇਖ ਲਿਆ, ਪੀਤੀ ਨਹੀਂ ਉਹਨੇ ਚਾਹ, ਘਰੋਂ ਕੱਢਤੀ ਬੁਲਬੁਲ।
ਨੀ ਮੈਂ ਮਰ ਜਾ। ਹਾਂ, ਅੱਛਾ, ਵਧੀਆ ਕੀਤਾ ਤਾਂ, ਇਹ ਤਾਂ ਸੱਚ ਉਹਦਾ ਪਹਿਲਾਂ ਹੀ ਸਾਹਮਣੇ ਆਉਣਾ ਚਾਹੀਦਾ ਸੀ ਭਾਈ, ਉਹਦੇ ਕਰਕੇ ਤਾਂ ਆਪਣੀ ਕੁੜੀ ਨੂੰ ਠੇਡੇ ਵੱਜਦੇ ਸੀਗੇ।
ਲਾਹੌਰ ਹੁਣ ਤਾਂ ਵਧੀਆ ਆਰਾਮ ਨਾਲ ਰਹਿ ਰਹੀ ਆ ਉੱਥੇ।
ਚਲ ਉਹ ਤਾਂ ਠੀਕ ਹੈ, ਪਰਮਾਤਮਾ ਨੇ ਕਹਿੰਦੇ ਹੁੰਦੇ ਹਰ ਵੇਲੇ ਉਹ ਟਾਈਮ ਨਹੀਂ ਰਹਿੰਦਾ ਹੁੰਦਾ। ਤੇ ਤੂੰ ਜਦੋਂ ਬਾਗੀ ਸੀ ਚਾਰ ਦਿਨ ਲਾ ਲੈਂਦੀ ਹੁਣ।
ਬਸ ਮੇਰਾ ਜੀ ਜਾਂ ਨਹੀਂ ਲੱਗਿਆ, ਮੈਂ ਇੱਥੇ ਆ ਗਈ। ਨਾਲੇ ਉਹਦੀ ਸੱਸ ਨੂੰ ਹੀ ਨੱਕ ਬੁੱਲ ਜੇ ਕੱਢੀ ਜਾਂਦੀ ਹੈ।
ਅੱਛਾ ਭਾਈ, ਊਂ ਵੀ ਧੀਆਂ ਕੋਲੇ ਰਹਿਣਾ ਔਖਾ ਹੁੰਦਾ ਬਹੁਤ ਹਨਾ।
ਹੋਰ
ਚਲੋ ਤਾਂ ਤੈਨੂੰ ਐਂ ਲੈ ਗਏ ਹੋਣਗੇ ਵੀ ਕੱਲੀ ਆ ਕੱਲੀ ਕਰਕੇ ਹਨਾ।
ਆਈਂ ਲੈ ਗਏ ਸੀ ਮੈਨੂੰ ਵੀ ਤੂੰ ਇੱਥੇ ਇਕੱਲੀ ਕਿੱਥੇ ਰਹੇਂਗੀ, ਵੀ ਚੱਲ ਸਾਡੇ ਨਾਲ, ਫੇਰ ਤੂੰ ਕੰਧਾਂ ਕਣੀ ਝਾਕੀ ਜਾਏਂਗੀ ਬੈਠੀ।
ਹਾਂ ਸਹੀ ਗੱਲ ਹੈ, ਹੁਣ ਤਾਂ ਦੋ ਚਾਰ ਦਿਨ ਲਾ ਲੈਂਦੀ ਤੇਰਾ ਵੀ ਮਨ ਬਦਲ ਜਾਂਦਾ। ਤੇ ਉਧਰ ਬਾਈ ਦਾ ਕੁਝ ਬਣਿਆ ਨਹੀਂ ਹਜੇ ਜਵਾਨਤ ਜਮੂਨਤ ਦਾ?
ਕੁਛ ਨਹੀਂ ਬਣਿਆ, ਬਸ ਆ ਮੈਂ ਬੈਗ ਧਰ ਕੇ ਨਹੀਂ ਤੇਰੇ ਕਣੀ ਨੂੰ ਹੀ ਆਉਣਾ ਸੀ। ਵਧੀਆ ਹੋਇਆ ਤੂੰ ਰਾਹ 'ਚ ਮਿਲ ਗਈ। ਆਪਣੀ ਕੁੜੀ ਨੂੰ ਕਰੇਂਗਾ ਫੋਨ? ਆਪਾਂ ਹਾਂ, ਉਹਦੇ ਨਾਲ ਕਰਾਂਗੇ ਗੱਲਬਾਤ,
ਹਰਮਨ ਨੂੰ? ਕੋਈ ਨਹੀਂ ਕੋਈ ਨਹੀਂ, ਆ ਜੂਗੀ ਉਹ, ਗੱਲ ਕਰ ਲਈ ਤੂੰ।
ਜੇ ਕੋਈ ਹੀਲਾ ਹੋ ਜੇ ਤਾਂ ਕਰਕੇ।
ਹਾਂ ਹਾਂ
ਹੋਰ ਨਹੀਂ ਮੈਂ ਆਉਂਦੀ।
ਚੱਲ ਭਾਈ ਕਹਿੰਦੇ ਹੁੰਦੇ ਆ ਕਿ ਧੀਆਂ ਦੇ ਬਾਹਰ ਤਾਂ ਬੈਠਾ ਨਹੀਂ ਆਂਦਾ, ਤੇ ਜੇ ਜ਼ਮਾਨਤ ਹੋ ਜੇ ਤਾਂ ਵਧੀਆ। ਚੱਲ ਹੁਣ ਜਮਾਈ ਵੀ ਗੱਲ ਸੁਣਨ ਲੱਗ ਗਿਆ, ਚੱਲ ਬਾਈ ਵੀ ਘਰੇ ਆ ਜੇ, ਤਾਂ ਇਹਦੇ ਉੱਤੇ ਕੀ ਚਾਹੀਦਾ ਆਪਾਂ ਨੂੰ।
ਹੋਰ ਘਰੇ ਤਾਂ ਆਉਣਗੇ ਹੀ, ਜਦੋਂ ਝੂਠਾ ਕੇਸ ਪਾਇਆ,
ਸਹੀ ਗੱਲ ਹੈ,
ਕੋਈ ਮੂਹਰੇ ਵੀ ਨਹੀਂ ਨਾ ਆਉਂਦੀ।
ਮੂਹਰੇ ਕੌਣ ਆਵੇ, ਫਸਾਉਣ ਵਾਲੇ ਨੇ ਫਸਾਤਾ ਅਗਲਾ, ਹੁਣ ਜਿਹੜਾ ਫਸ ਗਿਆ ਉਹ ਆਪਦਾ ਤੁਰਿਆ ਫਿਰੂ।
ਹਾਂ, ਖਬਰ ਕਿਹਨੇ ਪੈਸੇ ਦੇ ਕੇ ਲਾਈ ਆ ਮਗਰ।
ਹਾਂ ਸਹੀ ਗੱਲ ਹੈ ਭਾਈ। ਹੋਰ ਮਨਿੰਦਰ ਤਾਂ ਠੀਕ ਠਾਕ ਹੈਗੀ?
ਹਾਂ, ਹੁਣ ਤਾਂ ਮਨਿੰਦਰ ਭੈਣੇ ਠੀਕ ਠਾਕ ਹੈਗੀ, ਹੁਣ ਤਾਂ ਵਧੀਆ ਰੰਗਾਂ 'ਚ ਹੈ। ਚੱਲ ਮਾੜੀ ਮੋਟੀ ਪੁਰਾਣਾ ਵੀ ਗੱਲ ਸੁਣਦਾ ਉਹਦੀ।
ਅੱਛਾ ਚੱਲ ਭਾਈ, ਆ ਤਾਂ ਪਰਮਾਤਮਾ ਨੇ, ਆ ਤਾਂ ਤੂੰ ਮੈਨੂੰ ਬਾਹਲੀ ਸੋਹਣੀ ਖਬਰ ਸੁਣਾਤੀ।
ਹਾਂ,
ਸੱਚੀ ਮੈਨੂੰ ਤਾਂ ਆਪ ਸਾਰਾ ਦਿਨ ਫਿਕਰ ਲੱਗਿਆ ਰਹਿੰਦਾ ਵੀ ਕੀ ਜਵਾਕੜੀ ਦਾ ਭੁੰਨ ਕੇ ਬੀਜਿਆ ਜਿਹੜਾ ਇੰਨੇ ਦੁੱਖ ਉਹਦੀ ਜ਼ਿੰਦਗੀ ਚ ਆਏ ਆ। ਹੈ
ਬਸ ਉਹਦੀ ਸੱਸ ਹੀ ਨਹੀਂ ਚੱਜ ਦੀ। ਜੇ ਕਿਤੇ ਉਹਦੀ ਸੱਸ ਨੂੰ ਵੀ ਮਾੜੀ ਮੋਟੀ ਸਮੱਤ ਬਖਸ਼ੇ ਨਾ ਵਾਹਿਗੁਰੂ, ਫੇਰ ਕੋਈ ਗੱਲਬਾਤ ਬਣੇ।
ਨਾ ਉਹਦੀ ਸੱਸ ਨੂੰ ਹੁਣ ਵੀ ਨਹੀਂ ਪਤਾ ਲੱਗਿਆ ਵੀ ਜਿਹਨੂੰ ਅਸੀਂ ਇੰਨਾ ਮੂਹਰੇ ਮੂਹਰੇ ਕਰਦੇ ਸੀ ਤੇ ਉਹੀ ਸਾਨੂੰ ਮਾਰਨ ਤੇ ਤੁਲੀ ਹੈ।
ਖਬਰ ਹੈ ਹਜੇ ਕੀ ਦੇਖਣਾ ਉਹਨੇ, ਉਹ ਤਾਂ ਬਹੁਤ ਭੈੜੀ ਹੈ। ਮੈਂ ਤਾਂ ਹੀ ਆ ਗਈ ਉਹਦੇ ਕੋਲੋਂ, ਮਾਂ ਕੀ ਫਾਇਦਾ, ਮਾਸਾ ਤਾਂ ਮਾੜੀ ਮੋਟੀ ਇਹਨੂੰ ਸ਼ਾਂਤੀ ਆਉਣ ਲੱਗੀ ਹੈ ਮੇਰੀ ਧੀ ਨੂੰ, ਕਿਤੇ ਮੇਰੇ ਕਰਕੇ ਫੇਰ ਕੋਈ ਗੱਲਬਾਤ ਕਰਦੇ ਉਹਦੇ ਨਾਲ।
ਸਹੀ ਗੱਲ ਹੈ। ਚੱਲ ਜਵਾਕੜੀ ਭਾਈ ਆਪਦੇ ਘਰੇ ਆਪਦਾ ਜਿਵੇਂ ਟਾਈਮ ਪਾਸ ਔਖਾ ਤੇ ਸੌਖਾ ਨਿਕਲ ਹੀ ਜਾਣਾ।
ਜਾਣਾ ਭੈਣੇ। ਚੱਲ ਤੂੰ ਐਂ ਕਰੀ ਕਰੀ ਹਰਮਨ ਨਾਲ ਗੱਲ, ਚੰਗਾ?
ਨਾ ਕੋਈ ਨਹੀਂ, ਮੈਂ ਆਪ ਪੁੱਛੂੰਗੀ ਉਹਨੂੰ ਭਾਈ, ਜੇ ਕੋਈ ਹੱਲ ਨਿਕਲਦਾ ਤਾਂ ਵੀ ਦੱਸੇ ਤੁਹਾਨੂੰ ਹਨਾ।
ਹਾਂ, ਹੂੰ।
ਹੋ ਜਾ ਜ਼ਮਾਨਤ ਤਾਂ ਵਧੀਆ ਗੱਲ ਆ ਸਮਾਂ।
ਲੈ ਹੋਰ ਮੈਂ
ਮੈਂ ਤਾਂ ਕੱਲ ਵੀ ਗਈ ਤੁਹਾਡੇ ਘਰੇ, ਕੱਲ ਵੀ ਜਿੰਦਾ ਲੱਗਿਆ ਪਿਆ, ਅੱਜ ਫੇਰ ਹੁਣ ਮੈਂ ਦੇਖ ਕੇ ਮੁੜ ਆਈ ਹਰ ਕੇ।
ਫਿਰ ਮੈਂ ਤਾਂ ਤੈਨੂੰ ਦੱਸਿਆ ਉੱਥੇ ਤੀ ਚਾਰ ਪੰਜ ਦਿਨਾਂ ਦੀ
ਮੈਂ ਵੀ ਆਈ ਆਈ ਸੀ, ਮੈਂ ਕਿਹਾ ਚੱਲ ਪੁੱਛ ਲਾਂ ਬਾਈ ਦਾ ਵੀ ਕੀ ਗੱਲ ਆ, ਕੋਈ ਬਣਦਾ ਮੂੰਹ ਸਿਰ ਕੇ ਨਹੀਂ।
ਕਰੀ ਜਾਂਦਾ ਐ ਤਾਂ ਪ੍ਰਾਹੁਣਾ ਵੀ ਕਰੀ ਜਾਂਦਾ ਹੈ ਪੁੱਛ ਪੜਤਾਲ, ਤਾਂ ਉਹਦਾ ਜੇਠ ਵੀ ਕਰੀ ਜਾਂਦਾ ਹੈ, ਜਿਹੜਾ ਕਾਲਾ ਹੈ।
ਅੱਛਾ ਚੱਲ ਭਾਈ, ਜੇ ਕੋਈ ਫਾਹ ਪੈਂਦਾ ਤਾਂ ਵਧੀਆ ਗੱਲ ਐ।
ਹੋਰ
ਹਾਂ ਚੱਲ ਕੋਈ ਨੀ, ਮੈਂ ਫੇਰ ਆਉਂਗੀ ਚੰਗਾ। ਤੂੰ ਕਰ ਆਰਾਮ ਉਹਨੇ ਘੰਟਾ, ਹਰਮਨ ਨਾਲ ਗੱਲ ਕਰਕੇ ਮੈਂ ਫੇਰ ਦੱਸੂ ਤੈਨੂੰ।
ਚੰਗਾ ਭੈਣੇ, ਚੰਗਾ। ਆਹੋ ਦੱਸੀ ਜ਼ਰੂਰ ਚੰਗਾ ਵੀ ਕੀ ਕਹਿੰਦੀ ਹੈ ਕੁੜੀ।
ਹਾਂ ਕੋਈ ਨਾ ਕੋਈ ਨਾ ਕੋਈ ਨਾ।
ਚੰਗਾ।
ਉਹ ਬਸ ਹੁਣ ਤਾਂ ਖੁਸ਼ ਆ ਹੈ?
ਹਾਂਜੀ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ।
ਚੱਲ ਤੇਰੇ ਵੀ ਮਨ ਦੀ ਰੀਝ ਸੀ ਕਿੱਦੇ ਦੀ, ਜਵਾਕ ਲੈਣਾ ਗੋਦ ਜਵਾਕ ਲੈਣਾ। ਜਾਂ ਹੁਣ ਸਾਂਭ ਸੰਭਾਲ ਚੰਗੀ ਤਰ੍ਹਾਂ ਕਰ ਲਿਆ ਕਰ ਇਹਦੀ।
ਹੁਣ ਤਾਂ ਪੂਰੇ ਧਿਆਨ ਨਾਲ ਕਰੂੰਗੀ ਸਾਂਭ ਸੰਭਾਲ, ਤੁਸੀਂ ਟੈਨਸ਼ਨ ਨਾ ਲਓ।
ਐਂ ਕਰੀ ਨਾਲੇ ਮੇਰੀ ਗੱਲ ਸੁਣ, ਫਿਰ ਆਪਾਂ ਜੇ ਅੱਜ ਇਹਨੇ ਸਕੂਲ ਤਾਂ ਨਹੀਂ ਜਾਣਾ, ਫਿਰ ਆਪਾਂ ਐਂ ਕਰਦੇ ਆਂ, ਚੱਲ ਵੜਦੇ ਆਂ ਬਠਿੰਡੇ, ਲੀੜਾ ਕੱਪੜਾ ਲਿਆਉਣੇ ਆ, ਨਾਲ ਤਾਂ ਕੋਈ ਨਵੇਂ ਨਵੇਂ ਵਧੀਆ ਇਹਦੇ ਹੈ, ਤੇ ਨਾਲੇ ਇਹਨੂੰ ਨਵਾ ਧਵਾ ਲੈ ਵਧੀਆ।
ਨਹੀਂ ਨਹੀਂ ਜੀ। ਹੂੰ।
ਹੁਣ ਸੌਂਕਣਾ ਪਾਲੀ ਕਿਤੇ ਐਂ ਨਾ ਹੋਵੇ ਸਵੇਰ ਨੂੰ ਲਾਡੀ ਵਰਗੇ ਕੋਈ ਇੱਥੇ ਆ ਜੇ ਤੇ ਅਗਲਾ ਕਹੇ ਸਾਡੀ ਸਾਂਭ ਸੰਭਾਲ ਨਹੀਂ ਕਰਦੇ ਜਵਾਕ ਦੀ। ਹੁਣ
ਨਹੀਂ ਨਹੀਂ ਜੀ, ਉਹਨਾਂ ਨੂੰ ਕੋਈ ਲਾਂਭਾ ਨਹੀਂ ਆਉਣ ਦਿੰਦੀ ਮੈਂ।
ਹੋਰ ਕੀ ਆ, ਵੇਖ ਲੈ ਕਿੰਨੀ ਪਿਆਰੀ ਆ ਹੈ।
ਹਾਂਜੀ, ਡੋਲ ਜੀ ਆ।
ਹੋਰ ਕੀ ਆ ਨਾ। ਹੁਣ ਮੇਰੀ ਗੱਲ ਸੁਣ, ਨਾਲੇ ਮੈਂ ਤੈਨੂੰ ਐਂ ਪੁੱਛਦਾ ਸੀ, ਫਿਰ ਹੁਣ ਉਹਨਾਂ ਨਾਲ ਨਿਬੇੜ ਲਗੇ ਕੇਸ ਜਿਹਦਾ ਕਿਵੇਂ ਕਰਨਾ?
ਚੱਲ ਮੈਂ ਹੂੰ ਨਿਬੇੜ ਲਓ ਜੀ ਪਰੇ, ਜਦੋਂ ਆਪਾਂ ਗੱਲ ਹੀ ਕੀਤੀ ਹੋਈ ਹੈ ਲਾਡੀ ਨਾਲ, ਜਦੋਂ ਆਪਾਂ ਉਹਨਾਂ ਨਾਲ ਗੱਲ ਕਹਿ ਰੱਖੀ ਸੀ ਵੀ ਆਪਾਂ ਕੇਸ ਵਾਪਸ ਲੈ ਲਾਂਗੇ, ਹੁਣ ਤਾਂ ਆਪਾਂ ਨੂੰ ਜਵਾਕ ਵੀ ਦੇਤਾ, ਫਿਰ ਆਪਣੀ ਗਲਤ ਗੱਲ ਹੈ ਜੇ ਆਪਾਂ ਕੇਸ ਕਰੀ ਰੱਖਿਆ, ਜੇ ਨਾ ਨਿਬੇੜਿਆ ਤਾਂ।
ਐਂ ਕਰਦੇ ਆ, ਮੈਂ ਤਾਂ ਕਹਿਣਾ ਐਂ ਕਹਿ ਦਿੰਨੇ ਆ ਵੀ ਦੋ ਹਿੱਸੇ ਤੁਸੀਂ ਰੱਖ ਲਓ, ਇੱਕ ਹਿੱਸਾ ਇਹਦੇ ਨਾਂ ਕਰਾ ਦਿੰਨੇ ਆ, ਆਪਾਂ ਕਿਹੜਾ ਆਪਦੇ ਕਰਾਉਣਾ, ਇਹਦੇ ਨਾਂ ਕਰਾ ਦਿੰਨੇ ਆ, ਇਹਦੇ ਬਾਰੇ ਤਾਂ ਇੱਕ ਹਿੱਸਾ ਛੱਡਣਗੇ ਹੀ।
ਹੂੰ ਤੁਸੀਂ ਲਾਡੀ ਨਾਲ ਗੱਲ ਕਰਕੇ ਦੇਖ ਲਿਓ ਕੀ ਕਹਿੰਦਾ ਉਹ।
ਚਲ ਗੱਲ ਤਾਂ ਕਰ ਲਾਂਗੇ ਹੈ, ਉੱਥੇ ਵੀ ਤਾਂ ਇਹਦਾ ਹਿੱਸਾ ਬਣਦਾ ਹੀ ਸੀ ਹੈਂ।
ਬਾਕੀ ਹਾਂ, ਗੱਲ ਤਾਂ ਤੁਹਾਡੀ ਸਹੀ ਆ।
ਬਾਕੀ ਜਿੰਨਾ ਆਪਦੀ ਆਪਣੀ ਪ੍ਰਾਪਰਟੀ ਆ ਉਹ ਆਪਾਂ ਕਹਿ ਦਿਆਂਗੇ ਵੀ ਭਾਈ ਸਾਡੇ ਨਾਲ ਭਾਵੇਂ ਲਿਖ ਲਿਖਾ ਕਰ ਲਓ, ਅਸੀਂ ਉਹ ਨਾ ਕਰਾ ਦਿੰਨੇ ਆ ਇਹਦੇ।
ਉਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਸਾਰਾ ਕੁਝ ਇਹਦਾ ਹੀ ਆ, ਆਪਾਂ ਤੇ ਇਹਦੇ ਨਾਮ ਹੀ ਕਰਾਉਣਾ।
ਓਏ ਹੈ ਤਾਂ ਇਹਦਾ ਹੀ ਆ, ਆਪਾਂ ਕਿਹੜਾ ਐਂ ਕਹਿੰਦੇ ਆ ਵੀ ਆਪਾਂ ਕਿਸੇ ਹੋਰ ਨੂੰ ਦੇਣਾ। ਬਾਕੀ ਤੂੰ ਐਂ ਦੇਖ ਲਾ ਹੈ, ਐਡੀ ਸੋਹਣੀ ਜਵਾਕੜੀ ਆ, ਰੂਸ ਵੀ ਦੇਖੀ ਸਾਂਭ ਸੰਭਾਲ ਬਿਨਾਂ ਕਿਵੇਂ ਕਰ ਰੱਖੀਆਂ ਜਵਾਕੜੀਆਂ।
ਉਹ ਮਾਸੀ ਹੈਗੀ ਤਾਂ ਕਿਹੜਾ ਧਿਆਨ ਰੱਖਦੀ ਸੀ, ਮਨਿੰਦਰ ਵਿਚਾਰੀ ਹੁਣ ਬਾੜੀ ਆ ਘਰੇ ਉਹਨਾਂ ਨੇ।
ਤੇ ਉਹੀ ਗੱਲ ਆ, ਕਹਿੰਦੇ ਹੁੰਦੇ ਆ ਜਿੰਨਾ ਰੱਜਿਆ ਉਨਾ ਭੁੱਖਾ ਹੈ। ਕਿ ਤੁਸੀਂ ਯਾਰ ਇਹਨਾਂ ਨੂੰ ਕੋਈ ਚੰਗਾ ਖਾਣ ਪੀਣ ਦਿਓ, ਕੀ ਹੋ ਗਿਆ ਜੇ ਕੁੜੀਆਂ ਨੇ ਜਨਮ ਤਾਂ ਇਹਨਾਂ ਨੇ ਵੀ ਲਿਆ ਹੀ ਆ।
ਹਮ, ਉਹ ਤਾਂ ਇਹਨੂੰ ਮੱਥੇ ਵੱਟ ਪਾ ਲੈਂਦੀ ਸੀ, ਸਿਆਣ ਦੀ ਤੇ ਹੈ ਨਹੀਂ ਸੀ ਕੁੜੀਆਂ ਦੇਖ ਕੇ।
ਅਸਲ ਤਾਂ ਮੈਂ ਕਹਿਣਾ ਨਾ ਸਬਕ ਇਹਨਾਂ ਨੂੰ ਉਹਦੀ ਪਤਾ ਲੱਗਿਆ ਜਦੋਂ ਜਵਾਕ ਜਿਹਾ ਚੱਕਿਆ ਗਿਆ ਸੀ, ਉਦੋਂ ਕਿਵੇਂ ਮੁੰਡੇ ਨੂੰ ਭੱਜੇ ਫਿਰਦੇ ਸੀ।
ਮਿੰਨਤਾਂ ਕੱਢਦੇ ਫਿਰਦੇ ਸੀ ਲੋਕਾਂ ਦੇ ਤਰਲੇ, ਕਿਵੇਂ ਕਰਦੇ ਸੀਗੇ।
ਉਹੀ ਗੱਲ ਆ। ਹੁਣ ਤਾਂ ਯਾਰ ਚੱਲ ਇਹ ਤਾਂ ਸੰਸਾ ਮੁੱਕਿਆ, ਤੂੰ ਵੀ ਰੋਜ਼ ਮੇਰਾ ਸਿਰ ਖਾਈ ਜਾਂਦੀ ਸੀ, ਜਵਾਕ ਪਾਲ ਗਏ ਗੋਦ ਜਵਾਕ ਪਾਲ ਗਏ। ਚੱਲ ਉਹਨਾਂ ਦਾ ਵੀ ਊਂ ਤਾਂ ਧੰਨਵਾਦ ਹੀ ਆ ਲਾਡੀ ਵਰਗਿਆਂ ਦਾ ਵੀ ਜਿਹੜਾ ਦੇ ਤਾ ਆਪਾਂ ਨੂੰ ਜਵਾਕ।
ਉਹ ਪਤਾ ਹੈ ਕੀ ਹੈ ਜੀ, ਮੈਂ ਵੀ ਤੁਹਾਨੂੰ ਬਾਹਲਾ ਤਾਂ ਕਹਿੰਦੀ ਸੀ, ਮੈਂ ਇਕੱਲੀ ਰਹਿ ਜਾਂਦੀ ਸੀ ਘਰੇ, ਹੁਣ ਇਹ ਆ ਗਈ, ਇਹਦੇ ਨਾਲ ਜੀ ਲੱਗਿਆ ਰਹੂਗਾ। ਹੁਣ ਤੁਸੀਂ ਕਿਤੇ ਮਰਜ਼ੀ ਫਿਰਦੇ ਰਹੋ ਆਪਦੇ ਕੰਮ।
ਆਹੋ, ਇਹਦੇ ਨਾਲ ਕਾਹਦਾ ਜੀ ਲੱਗ ਜੂ, ਇਹ ਸਕੂਲ ਜਾ ਵੜਿਆ ਕਰੂ, ਫਿਰ ਵੀ ਇਕੱਲੀ ਹੋਇਆ ਕਰੇਗੀ।
ਲੈ ਸਕੂਲੋਂ ਤਾਂ ਆਇਆ ਹੀ ਕਰੂਗੀ, ਤੁਸੀਂ ਤਾਂ ਅੱਠ ਨੇ ਘਰੇ ਵੜਦੇ ਹੋ ਅੱਠ ਸੱਤ ਵਜੇ।
ਉਹ ਇਹ ਵੀ ਚਾਰ ਵਜੇ ਵੜਿਆ ਕਰੂਗੀ। ਹੈਂ, ਹਾਂ, ਉਦੋਂ ਨੂੰ ਤੇਰਾ ਕੰਮ ਦਾ ਟਾਈਮ ਹੋ ਜਾਇਆ ਕਰੂ, ਕਿਤੇ ਆਏ ਨਾ ਨਾ ਹੋਵੇ ਇਹ ਵਿਚਾਰੀ ਇਕੱਲੀ ਉੱਧਰ ਜੇ ਇੱਥੇ।
ਕੋਈ ਗੱਲ ਨਹੀਂ।
ਹੈ ਓਏ, ਜੀ ਲੱਗ ਗਿਆ?
ਨਹੀਂ ਉਧਰ ਹੀ ਜੀ ਲੱਗ ਗਿਆ ਪੁੱਤ?
ਲੱਗਿਆ ਜੀ?
ਹਾਂ ਲੱਗ ਗਿਆ।
ਹਾਂ ਓਏ, ਸਿਆਣਾ ਐ ਤਾਂ ਪੁੱਤ। ਠੀਕ ਆ ਪੁੱਤ, ਪੜ੍ਹਨਾ ਸਮਾਰ ਕੇ, ਠੀਕ ਆ? ਵੱਡੇ ਸਕੂਲ ਚ ਲਾ ਦਿਆਂਗੇ ਤੈਨੂੰ, ਠੀਕ ਆ? ਹਾਂ, ਬੜਾ ਸਿਆਣਾ ਪੁੱਤ ਆ ਮੇਰਾ। ਫਿਰ ਬਾਹਲੀਆਂ ਖੇਡਾਂ ਲਿਆ ਕੇ ਦੇਊਂ ਨਾਲ ਤਾਂ ਮੈਂ, ਨਾਲੇ ਸੋਹਣੇ ਸੋਹਣੇ ਲੀੜੇ ਲਿਆ ਕੇ ਦੇਊਂ ਮੇਰੇ ਪੁੱਤ ਨੂੰ, ਠੀਕ ਆ? ਹਾਂ,
ਅੱਜ ਆਪਾਂ ਚੱਲਾਂਗੇ ਬਠਿੰਡੇ, ਚੰਗਾ ਕੱਪੜੇ ਲੈ ਕੇ ਆਉਨੇ ਆਪਾਂ, ਹੈਨਾ?
ਗੁੱਡ ਬੇਬੀ ਆ ਇਹ। ਚੱਲ ਐਂ ਕਰ, ਨਾਲ ਤਾਂ ਇਹਨੂੰ ਖਵਾ ਪਿਆ ਦੇ ਕੁਛ ਵਿਚਾਰੀ ਨੂੰ, ਹੈਂ, ਨਾਲੇ ਦੇਖ ਫਰਿੱਜ 'ਚ ਫਰੂਟ ਫਰਾਟ ਹੈਗੇ ਆ ਕਿ ਹੈ ਨਹੀਂ, ਫਿਰ ਮੈਂ ਲਿਆ ਦੂੰਗਾ।
ਹਾਂਜੀ
ਨਹੀਂ
ਮੈਂ ਦੇਖ ਕੇ ਆਉਣੀ ਆ। ਆ ਜਾ ਪੁੱਤ ਓਏ, ਦਵਾ ਤੈਨੂੰ ਚੀਜੀ।
ਹੋਰ ਕੀ ਆ, ਫਿਰ ਲਿਆਵਾਂਗੇ ਉੱਥੋਂ ਜਦੋਂ ਗਏ। ਨਾਲੇ ਹੋ ਜਾਓ ਫਿਰ ਤਿਆਰ, ਚੱਲ ਵੜਦੇ ਆ, ਲਿਆਉਣੇ ਆ ਲੀੜਾ।
ਚੰਗਾ ਜੀ।
ਆ ਵੀ ਨਾ ਖਰਾਬ ਜਿਹਾ ਹੀ ਹੋਇਆ ਪਿਆ ਸਾਰਾ ਸਾਰਾ ਸਾਫ਼ ਕਰਕੇ ਨਾ ਧੋਣ ਵਾਲਾ ਇਹਨੂੰ ਚੱਜ ਨਾਲ।
ਮਨਿੰਦਰ।
ਆ ਗਈ ਭੈਣੇ?
ਹਾਂ ਆ ਗਈ। ਲੈ ਕੋਈ ਗੱਲ ਨਹੀਂ, ਮੈਂ ਪਾ ਦਿੰਨੀ ਆ।
ਉਹ ਚੱਲ ਕੋਈ ਨਾ, ਉਹ ਮੈਂ ਤੈਨੂੰ ਬਸ ਡੀਕੀ ਗਈ, ਮੈਂ ਕਿਹਾ ਪਤਾ ਨਹੀਂ ਬਾਹਲਾ ਹੀ ਟਾਈਮ ਲਾਇਆ ਜਾਂਦਾ, ਦੋ ਘੰਟੇ ਦਾ ਕਹਿ ਕੇ ਗਈ ਸੀ, ਮੈਂ ਕਿਹਾ ਚੱਲ ਮੈਂ ਆਪ ਹੀ ਕਰ ਦਿੰਦੀ ਆ।
ਉਹ ਪਤਾ ਕੀ ਹੋਇਆ, ਮੈਂ ਜਦੋਂ ਪਿੰਡ ਵਗ ਗਈ ਫਿਰ ਤੈਨੂੰ ਪਤਾ ਮੇਰਾ ਮਨ ਜਾ ਵੀ ਹੋਰ ਹੋ ਗਿਆ। ਮੈਂ ਕਿਹਾ ਚੱਲ ਆਈ ਵਾਈ ਹੁਣ ਜਵਾਕਾਂ ਨੂੰ ਮਿਲ ਕੇ ਵਗ ਜੂੰਗੀ। ਜਵਾਕ ਉਦੋਂ ਘਰੇ ਨਹੀਂ ਹੈਗੇ ਤੇ ਗਏ ਹੋਏ ਤੇਗੇ ਉਰਾਂ ਪਰਾਂ ਖੇਡਣ ਵਗ ਗਏ ਹੋਣੇ। ਫਿਰ ਉਹ ਸਾਡੇ ਨਾਲ ਦੀ ਗੁਆਂਢਣ ਵਿਚਾਰੀ ਜਵਾਕਾਂ ਨੂੰ ਲੈ ਕੇ, ਫਿਰ ਬਸ ਉਹਨਾਂ ਨਾਲ ਗੱਲਾਂ ਬਾਤਾਂ ਜੀ ਕਰਕੇ ਮਨ ਹੋਰ ਹੋਇਆ।
ਇਹ ਤਾਂ ਹੈ, ਜਵਾਕਾਂ ਕੋਲੋਂ ਕਿਹੜਾ ਉੱਠਣ ਨੂੰ ਜੀ ਕਰਦਾ, ਆਪਦੇ ਢਿੱਡ ਦੇ ਜੰਮੇ ਹੁੰਦੇ ਆ, ਦੂਰ ਤਾਂ ਕੀਤੇ ਨਹੀਂ ਜਾਂਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਤੁਸੀਂ ਰਹੇ ਕਿਵੇਂ ਰਹੇ ਉਹਨਾਂ ਬਿਨਾਂ।
ਹੁਣ ਮਨਿੰਦਰ ਤੈਨੂੰ ਵੀ ਪਤਾ ਹੈ ਮੇਰੀ ਮਜਬੂਰੀ ਹੈ, ਜੇ ਮੈਂ ਘਰੇ ਰਹਿਣੀ ਆ ਬਸ ਨਸ਼ਾ ਪੱਤਾ ਕਰਕੇ ਉਹ ਕੁੱਟ ਮਾਰ ਜ਼ਿਆਦਾ ਕਰਦਾ ਹੈ, ਨਾਲੇ ਫਿਰ ਜਵਾਕਾਂ ਨੂੰ ਕੁੱਟਦਾ ਹੈ। ਜੇ ਮੇਰੇ ਸੱਸ ਸਹੁਰਾ ਚੱਜ ਦੇ ਹੁੰਦੇ ਫਿਰ ਮੈਂ ਕਾਹਨੂੰ ਘਰੋਂ ਪੈਰ ਪੱਟਦੀ। ਚੱਲ ਮੈਨੂੰ ਆਇਆ ਮੇਰੀ ਤਾਂ ਜ਼ਿੰਦਗੀ ਖਰਾਬ ਹੈ, ਘੱਟੋ ਘੱਟ ਮੇਰੇ ਜਵਾਕਾਂ ਦੀ ਜ਼ਿੰਦਗੀ ਤਾਂ ਬਣ ਜੂਗੀ।
ਮੈਨੂੰ ਐਂ ਦੱਸ ਨਾਲ ਤੂੰ ਐਂ ਕਹੀਏ ਨੀ ਵੀ ਜਵਾਕਾਂ ਨੂੰ ਵੀ ਕੁੱਟਦਾ ਮਾਰਦਾ, ਫਿਰ ਜਵਾਕਾਂ ਦੀ ਕਿਹੜੀ ਜੂਨ ਉੱਥੇ ਵਧੀਆ, ਤੂੰ ਆ ਗਈ ਤੇ ਜਵਾਕਾਂ ਨੂੰ ਵੀ ਨਾਲ ਇੱਥੇ ਲਿਆ, ਫਿਰ ਕੀ ਹੁੰਦਾ?
ਨਹੀਂ ਮਨਿੰਦਰ, ਜਿੰਨਾ ਚਿਰ ਮੈਂ ਘਰੇ ਹੁੰਨੀ ਆ ਮੇਰੀ ਸੱਸ ਬਾਹਲੀ ਐੜੀ ਐ, ਉਹ ਮੇਰਾ ਸਾਥ ਨਹੀਂ ਕਦੇ ਵੀ ਦਿੰਦੀ, ਨਾ ਮੇਰੇ ਜਵਾਕਾਂ ਦਾ ਦੇਵੇ। ਹੁਣ ਉਹੀ ਜਵਾਕ ਨੇ ਮੇਰੇ, ਉਹਨਾਂ ਨੂੰ ਫੁੱਲਾਂ ਵਾਂਗੂ ਰੱਖਦੀ ਐ। ਬਸ ਉਹਦੇ ਮਨ ਚ ਆਹੀ ਖਾਰ ਐ ਵੀ ਮੈਂ ਇਹਨੂੰ ਘਰੇ ਰੱਖਣੀ ਨਹੀਂ ਹੈਗਾ, ਤਾਂ ਹੀ ਮੈਂ ਘਰ ਛੱਡਤਾ।
ਨਹੀਂ, ਮੈਨੂੰ ਐਂ ਦੱਸ ਭੈਣੇ, ਜਵਾਕ ਕਿਵੇਂ ਮਾਂ ਬਿਨਾਂ ਰਹਿਣਗੇ? ਉਹ ਤਾਂ ਤੈਨੂੰ ਤਰਸਦੇ ਹੀ ਹੋਣੇ ਆ। ਤੂੰ ਮਾੜਾ ਮੋਟਾ ਤਾਂ ਸੋਚ, ਤੇਰਾ ਹੱਕ ਆ ਜਵਾਕਾਂ ਤੇ, ਤੂੰ ਜਵਾਕਾਂ ਨੂੰ ਆਪਦੇ ਕੋਲ ਲਿਆ ਸਕਦੀ ਆ।
ਲਿਆ ਤਾਂ ਸਕਦੀ ਆ, ਪਰ ਮੈਂ ਰੱਖੂੰਗੀ ਕਿੱਥੇ? ਤੈਨੂੰ ਵੀ ਪਤਾ ਹੈ ਹਾਂ ਤੇਰੀ ਸੱਸ ਦਾ ਸੁਭਾਅ ਕਿੰਨਾ ਤੇਜ਼ ਹੈ, ਇਹ ਤਾਂ ਮੈਨੂੰ ਦੇਖ ਕੇ ਰਾਜੀ ਨਹੀਂ ਹੈਗੀ। ਹੁਣ ਨਿੱਕੇ ਨਿੱਕੇ ਜਵਾਕ ਨੇ, ਜਵਾਕ ਨੇ ਕੋਈ ਚੀਜ਼ ਡੋਲਤੀ, ਕੋਈ ਭਾਂਡਾ ਟੁੱਟ ਫੁੱਟ ਗਿਆ, ਫਿਰ ਕਲੇਸ਼ ਨੂੰ ਘਰ ਹੋ ਜਾਊਗਾ।
ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਆ। ਮੈਨੂੰ ਪਤਾ ਮੇਰੇ ਵੀ ਜਵਾਕ ਨੇ, ਹੈ ਮੈਂ ਕਿਵੇਂ ਦੂਰ ਰਹਿ ਸਕਦੀ ਆ ਉਹਨਾਂ ਤੋਂ? ਮੈਂ ਤੇਰਾ ਦੁੱਖ ਦਰਦ ਸਮਝਦੀ ਆ। ਤੂੰ ਜਵਾਕਾਂ ਨੂੰ ਇੱਥੇ ਲੈ ਕੇ ਆ, ਮੰਮੀ ਨੂੰ ਮੈਂ ਆਪੇ ਸਾਂਭੂੰਗੀ, ਕੁਛ ਨਹੀਂ ਹੁੰਦਾਗਾ।
ਕੋਈ ਗੱਲ ਨਹੀਂ, ਦੇਖ ਤੂੰ ਮੇਰੀ ਛੋਟੀ ਭੈਣ ਹੈ, ਤੈਨੂੰ ਮੈਂ ਛੋਟੀ ਭੈਣ ਹੀ ਮੰਨਦੀ ਆ। ਮਹੀਨਾ ਤੋਂ ਮਹੀਨੇ ਦੇਖਦੇ ਹਾਂ ਕੀ ਬਣਦਾ ਹੈ।
ਜੇ ਇਹੀ ਹਾਲਾਤ ਰਹੇ ਫਿਰ ਤਾਂ ਮੈਨੂੰ ਜਵਾਕ ਲਿਆਉਣੀ ਪੈਣਗੇ। ਕੀ ਪਤਾ ਪਰਮਾਤਮਾ ਉਹਨਾਂ ਨੂੰ ਕੋਈ ਸਦਬੁੱਧੀ ਦੇ ਦੇ, ਸੁਧਰੀ ਜਾਣ ਉਹ।
ਹੋਰ ਹੋਰ ਕਮਲੀਏ, ਜਵਾਕ ਨਾ ਛੱਡ, ਜਵਾਕਾਂ ਦੀ ਕਿਉਂ ਜ਼ਿੰਦਗੀ ਖਰਾਬ ਕਰਦੀ ਆ? ਮਾਂ ਬਿਨਾਂ ਜਵਾਕਾਂ ਦਾ ਕੁਛ ਨਹੀਂ ਹੁੰਦਾ। ਪਿਓ ਪਿਓ ਨਹੀਂ ਸਾਂਭਦੇ ਤਾਂ ਦੂਜਾ ਵਿਆਹ ਕਰਾ ਕੇ ਬਹਿ ਜਾਊਗਾ, ਫੇਰ ਬਗਾਨੀ ਕਿੱਥੋਂ ਸਾਂਭੂ ਤੇਰੇ ਜਵਾਕਾਂ ਨੂੰ?
ਚੱਲ ਕੋਈ ਨਾ। ਬੁੜੀ ਕਿੱਥੇ ਤੁਹਾਡੀ?
ਉਹ ਤਾਂ ਅੰਦਰ ਬੈਠੀ ਆ, ਉਹਨੇ ਕੀ ਕਰਨਾ। ਨਾਲੇ ਉਹਦੀਆਂ ਗੱਲਾਂ ਤੇ ਇੰਨਾ ਗੌਰ ਨਾ ਕਰਿਆ ਕਰ, ਨਾ ਸੁਣਿਆ ਕਰ ਤੇ ਨਾ ਦਿਲ ਤੇ ਲਾਇਆ ਕਰ। ਉਹ ਤਾਂ ਇਹੋ ਜਿਹੀ ਆ, ਉਹਦੇ ਮੂੰਹੋਂ ਨਾ ਮਿੱਠਾ ਬੋਲ ਤੂੰ ਸੁਣ ਹੀ ਨਹੀਂ ਸਕਦੀ। ਉਹ ਨਾ ਮੈਨੂੰ ਮਿੱਠਾ ਬੋਲੇ, ਨਾ ਉਹ ਜਵਾਕਾਂ ਨੂੰ ਮਿੱਠਾ ਬੋਲੇ, ਉਹ ਆਪਦੇ ਪੁੱਤ ਨੂੰ ਨੀ ਮਿੱਠਾ ਬੋਲਦੀ, ਆਪਾਂ ਨੂੰ ਕਿੱਥੋਂ ਮਿੱਠਾ ਬੋਲੂਗੀ ਉਹ?
ਸਹੀ ਗੱਲ ਹੈ ਮਨਿੰਦਰ, ਤੂੰ ਵੀ ਧੰਨ ਦੀ ਤਾਕੜੀ ਐ। ਇੰਨੀ ਖਰਾਬ ਵੀ ਨਹੀਂ ਹੋਣੀ ਚਾਹੀਦੀ ਬੁੜੀ, ਸਾਰਾ ਦਿਨ ਚੁਗਮੀਆਂ ਗੱਲਾਂ ਕਰਦੀ ਐ। ਚੱਲ ਮੈਨੂੰ ਤਾਂ ਕਰਦੀ ਐ, ਮੈਂ ਤਾਂ ਬਗਾਨੀ ਐ, ਤੂੰ ਤਾਂ ਉਹਦੀ ਆਪਦੀ ਐ, ਧੀਆਂ ਵਰਗੀ ਐ, ਫਿਰ ਕੀ ਹੋ ਗਿਆ ਜੇ ਨੂੰਹ ਐ?
ਹੂੰ ਤੈਨੂੰ ਲੱਗਦਾ ਆਪਦੀਆਂ ਕੁਛ ਨਹੀਂ, ਮੈਂ ਤਾਂ ਆਪ ਬਗਾਨੀ ਆ ਉਹਦੇ ਵਾਸਤੇ। ਹਜੇ ਹੁਣ ਮੈਂ ਬੋਲਣ ਲੱਗ ਗਈ, ਮੇਰੀ ਹਾਲਤ ਵੀ ਬਹੁਤ ਬੁਰੀ ਸੀ, ਆਹੀ ਕੁੱਟਮਾਰ ਮੇਰੇ ਨਾਲ ਹੁੰਦੀ ਸੀ। ਜਿੰਨਾ ਟਾਈਮ ਬੰਦਾ ਆਪ ਕਰਡਾ ਨਹੀਂ ਹੁੰਦਾ ਨਾ, ਉਹਨਾਂ ਟਾਈਮ ਦੂਜਾ ਦਬਾਉਂਦਾ ਹੀ ਆ। ਇਹ ਤਾਂ ਆਪ ਨੂੰ ਹੀ ਬੋਲਣਾ ਪੈਂਦਾ। ਹੁਣ ਜੇ ਬੋਲਣ ਲੱਗੀ ਆ, ਹੁਣ ਨਹੀਂ ਮੈਨੂੰ ਕੁਛ ਕਹਿੰਦੇ, ਹੁਣ ਬੋਲ ਕੇ ਦਿਖਾਉਣ ਮੇਰੇ ਅੱਗੇ।
ਸਹੀ ਗੱਲ ਐ, ਉਹ ਸਿਆਣੇ ਸੱਚ ਕਹਿੰਦੇ ਨੇ, ਜੇ ਕੋਈ ਬੋਲ ਦੀ ਭਾਸ਼ਾ ਨਾ ਸਮਝੇ ਨਾ, ਫਿਰ ਡੰਡਾ ਵੀ ਚੱਕਣਾ ਪੈਂਦਾ ਹੈ। ਕਈ ਵਾਰੀ ਇਹੋ ਜਿਹੇ ਬੰਦਿਆਂ ਦਾ ਗੁਰੂ ਵੀ ਡੰਡਾ ਹੁੰਦਾ। ਪਰ ਭੈਣੇ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਤੇਰਾ ਪਰਿਵਾਰ ਹੈ, ਤੂੰ ਉਹਨਾਂ ਨਾਲ ਰਲ ਮਿਲ ਕੇ ਰਹਿ, ਪ੍ਰੇਮ ਪਿਆਰ ਨਾਲ ਰਹੋ। ਜੇ ਇੱਕ ਵਾਰੀ ਪਰਿਵਾਰ ਇੱਧਰ ਉੱਧਰ ਖਿੰਡ ਗਿਆ ਨਾ, ਦੁਬਾਰੇ ਇਕੱਠਾ ਕਰਨਾ ਔਖਾ ਹੋ ਜਾਂਦਾ ਹੈ।
ਇਹ ਤਾਂ ਹੈ ਭੈਣੇ, ਬਸ ਆਪਦੇ ਜਵਾਕਾਂ ਕਰਕੇ ਮੈਂ ਇਹਨਾਂ 'ਚ ਬੈਠੀ ਸੀ ਤੇ ਇਹਨਾਂ ਤੋਂ ਕਦੇ ਟੁੱਟੀ ਨਹੀਂ ਹੈਗੀ। ਕਾਹਦੇ ਕਰਕੇ? ਜਵਾਕਾਂ ਦੇ ਮੂੰਹ ਨੂੰ ਵੀ ਚੱਲ ਜਵਾਕਾਂ ਦਾ ਕੁਛ ਬਣਦੇ। ਆਪ ਤਾਂ ਚੱਲ ਜਿਹੜੀ ਜ਼ਿੰਦਗੀ ਖਰਾਬ ਹੋਣੀ ਸੀ ਆਪ ਦੀ ਤਾਂ ਹੋ ਹੀ ਗਈ ਨਾ, ਹੁਣ ਸੁਧਰੇ ਵੀ ਚੱਲ ਜਵਾਕ ਤਾਂ ਪੜ੍ਹ ਲਿਖ ਜਾਣਗੇ, ਇਹ ਤਾਂ ਕਿਸੇ ਕੰਮ ਕਿੱਤੇ ਲੱਗ ਜਾਣਗੇ। ਬਸ ਇੰਨਾ ਕਰਕੇ ਆਹ ਹਾਲਾਤਾਂ ਤੱਕ ਪਹੁੰਚੀ ਆਂ, ਪਰ ਰੱਬ ਨੇ ਮੇਰਾ ਬਹੁਤ ਸਾਥ ਦਿੱਤਾ। ਹੁਣ ਮੇਰੀ ਘਰੇ ਇੱਥੇ ਆ ਕੇ ਜੂਨ ਸੁਧਰੀ ਆ।
ਕੋਈ ਨਾ, ਮੈਂ ਤੇਰੇ ਨਾਲ ਆ। ਜੇ ਮੈਨੂੰ ਵੱਡੀ ਭੈਣ ਸਮਝ, ਕੁਛ ਮਰਜ਼ੀ ਸਮਝ, ਮੈਂ ਤੇਰੇ ਨਾਲ ਆ। ਜਾਇ ਕਰ, ਤੂੰ ਜਾ ਕੇ ਕਰ ਲੈ ਰਸੋਈ 'ਚ ਜੇ ਕੋਈ ਕੰਮ ਧੰਦਾ ਆ, ਮੈਂ ਪਾ ਦਿੰਨੀ ਆ।
ਓਹੋ, ਚਾਹ ਪਾਣੀ ਤਾਂ ਪੀ ਲੈ, ਇਹ ਤਾਂ ਕੋਈ ਗੱਲ ਨੀ, ਛੱਡ ਇਹਨੂੰ, ਮੈਂ ਤਾਂ ਕਹਿੰਦੀ ਪਰੇ।
ਕੋਈ ਨਾ ਕੋਈ ਨਾ, ਤੂੰ ਚੱਲ, ਮੈਂ ਟੋਕਰੀ ਪਾ ਆਉਣੀ ਆ ਕੱਖਾਂ ਦੀ, ਫਿਰ ਹੱਥ ਨੇ ਉਹਨੇ ਦੁੱਧ ਨਹੀਂ ਦੇਣਾ।
ਚੱਲ ਐਂ ਕਰਦੀ ਆ, ਦੋ ਬਾਟੀਆਂ ਚਾਹ ਪਾ ਕੇ ਇੱਥੇ ਲਿਆਉਣੀ, ਇੱਥੇ ਬਹਿ ਕੇ ਪੀ ਲਾਂਗੇ ਆਪਾਂ ਹੈ।
ਹਾਂ ਹਾਂ, ਜਾ ਲਿਆ।
ਠੀਕ ਹੈ।
ਕੋਈ ਨਾ, ਪਿਆਉਂ ਤੈਨੂੰ ਕਦੇ ਬਿਸਕੁਟਾਂ ਨਾਲ ਸਮਾਰ ਕੇ ਚਾਹ, ਯਾਦ ਹੀ ਰੱਖੇਂਗੀ ਮੇਰੇ ਵਾਲੀ ਪਿਆਈ ਹੋਈ ਚਾਹ। ਹਮ, ਕਿੱਥੇ ਇੱਥੇ ਆ ਕੇ ਮੰਦਰ 'ਚ ਬੈਠੀ ਆ, ਪਤਾ ਨਹੀਂ ਕਿੱਦੇ ਇਹਨਾਂ ਦਾ ਕੰਮ ਪੂਰਾ ਹੋਊਗਾ।